ਇੱਕ ਬਾਡੀ ਬਿਲਡਰ ਆਪਣੇ ਉੱਪਰ ਇੰਨਾ ਕੁ ਜ਼ਿਆਦਾ ਬੋਡੀ ਨੂੰ ਟੌਰਚਰ ਕਰ ਚੁੱਕਿਆ ਹੁੰਦਾ ਆ, ਜਾਂ ਮਤਲਬ ਕਹਿ ਸਕਦੇ ਵੀ ਲੋਹੇ ਨਾਲ ਮੱਥਾ ਮਾਰਿਆ ਹੁੰਦਾ। ਕਹਿੰਦੇ ਚਾਰ ਚਾਰ ਪੰਜ ਪੰਜ ਘੰਟੇ ਟ੍ਰੇਨਿੰਗ ਸੀ ਉਹਨਾਂ ਦੀ, ਤੇ ਮੈਨੂੰ ਨਹੀਂ ਲੱਗਦਾ ਕਿ ਮਾਈਨਰ ਆਪਰੇਸ਼ਨ ਕਰਕੇ ਉਹਨਾਂ ਨੂੰ ਕੋਈ ਦਿੱਕਤ ਆ ਸਕਦੀ ਸੀ। ਜਿਹੜੇ ਅੱਜ ਕੱਲ੍ਹ ਮੁੰਡੇ ਨੇ, ਉਹ ਵੀ ਦੇਖਦੇ ਨੇ ਯਾਰ ਘੁੰਮਣ ਵਰਗਾ ਡੋਲਾ ਚਾਹੀਦਾ। ਮਤਲਬ ਕਿਤੇ ਨਾ ਕਿਤੇ ਧੱਕਾ ਜ਼ਰੂਰ ਲੱਗਿਆ, ਚਾਹੇ ਕਿਸੇ ਨੂੰ ਉਹ ਘੁੰਮਣ ਸਾਹਿਬ ਨੂੰ ਜਾਣਦਾ ਸੀ ਜਾਂ ਨਹੀਂ ਜਾਣਦਾ ਸੀ। ਹੁਣ ਹੁੰਦਾ ਕੀ ਹੈ ਕਿ ਜਦੋਂ ਆਪਾਂ ਪ੍ਰੀ ਵਰਕਆਊਟ ਸਪਲੀਮੈਂਟ ਖਤਮ ਹੋ ਜਾਂਦਾ ਆ, ਤਾਂ ਕਈ ਨੌਜਵਾਨ ਮੁੰਡੇ ਇਹੋ ਜਿਹੇ ਦੇਖਦਾ ਜਿੰਮ 'ਚ, ਕਹਿੰਦੇ ਨੇ ਯਾਰ ਅੱਜ ਜ਼ੋਰ ਹੀ ਨਹੀਂ ਲੱਗ ਰਿਹਾ, ਅੱਜ ਤਾਂ ਯਾਰ ਦਿਲ ਨਹੀਂ ਕਰ ਰਿਹਾ। ਤੁਹਾਨੂੰ ਹਰ ਮਹੀਨੇ 'ਚ ਇੱਕ ਦੋ ਖਬਰਾਂ ਇਹੋ ਜਿਹੀਆਂ ਮਿਲ ਜਾਂਦੀਆਂ, ਯਾਰ ਇਹਦੇ ਤਾਂ ਸਿਕਸ ਪੈਕ ਸੀਗੇ, ਇਹਦਾ ਤਾਂ ਯਾਰ ਡੋਲਾ ਬੜਾ ਵੱਡਾ ਸੀਗਾ, ਇਹਦੀ ਤਾਂ ਯਾਰ ਹਾਈਟ ਕੱਦ ਕਾਠੀ ਮਤਲਬ ਬੀਸਟ ਲੱਗਦਾ ਸੀਗਾ, ਵੀ ਇੱਕਦਮ ਚਲਾ ਗਿਆ। ਸਟੀਰੋਇਡ ਨਾਮ ਹੀ ਇਹੋ ਜਿਹਾ ਵੀ ਇਹ ਜਿੱਥੇ ਜਿੱਥੇ ਨਿਜਾਤ ਹੋਈ ਹੈ, ਇਹਦੀ ਖੋਜ ਹੋਈ ਹੈ, ਲੋਕਾਂ ਦੀ ਲਾਈਫ ਨੂੰ ਸੇਵ ਕਰਨ ਦੇ ਲਈ ਹੋਈ ਹੈ, ਨਾ ਕਿ ਲੋਕਾਂ ਦੀ ਲਾਈਫ ਨੂੰ ਖਤਰੇ 'ਚ ਪਾਉਣ ਦੇ ਲਈ। ਬਿਲਡਿੰਗ ਦੀ ਬਾਡੀ ਬਿਲਡਿੰਗ ਦੇ ਵਿੱਚ ਡੈਥ ਹੋ ਰਹੀ ਹੈ, ਕੋਈ ਹੋਰ ਸਪੋਰਟਸ ਦੇ ਵਿੱਚ ਕਿਉਂ ਨਹੀਂ ਡੈਥ ਹੋ ਰਹੀ? ਕੋਈ ਫੁੱਟਬਾਲਰ, ਕੋਈ ਕ੍ਰਿਕਟਰ, ਕੋਈ ਮਤਲਬ ਕੋਈ ਹੋਰ ਗੇਮ ਲਾ ਲਓ, ਕੋਈ ਟੇਬਲ ਟੈਨਿਸ ਖੇਡ ਰਿਹਾ ਵੀ ਗਰਾਊਂਡ ਦੇ ਵਿੱਚ ਭਰੀ ਜਵਾਨੀ 'ਚ ਮੈਚ ਖੇਡ ਰਿਹਾ ਸੀ, ਇੱਕਦਮ ਹਾਰਟ ਅਟੈਕ ਹੋਇਆ ਤੇ ਉਸ ਤੋਂ ਬਾਅਦ ਉਹ ਵੀ ਇਹ ਜਿਹੜੀ ਬੰਦਿਆਂ ਦੇ ਵਿੱਚ ਕੁੜੀਆਂ ਦੇ ਜਿਹੜੇ ਲੱਛਣ ਆ ਜਾਂਦੇ ਆ, ਉਹਨੂੰ ਦੂਰ ਕਰਨ ਦੇ ਲਈ, ਨਪੁੰਸਕਤਾ ਨੂੰ ਦੂਰ ਕਰਨ ਦੇ ਲਈ ਟੈਸਟੋਸਟੇਰੋਨ ਦੇ ਇੰਜੈਕਸ਼ਨ ਉਹ ਡਾਕਟਰ ਪ੍ਰਿਸਕ੍ਰਾਈਬ ਕਰਦੇ ਆ ਵੀ ਇਹਨੂੰ ਤੁਸੀਂ ਸੌ ਐਮ ਐਲ, ਪੰਜਾਹ ਐਮ ਐਲ ਇੱਦਾਂ ਹਫਤੇ 'ਚ ਦੇ ਆ, ਦੋ ਹਫਤੇ ਦੇ ਵਿੱਚ ਡੋਜ਼ਸ ਡਿਵਾਈਡ ਕਰਕੇ ਦਿੰਦੇ ਆ। ਉਹਨੂੰ ਬਾਡੀ ਬਿਲਡਿੰਗ 'ਚ ਦੇਖ ਲਓ, ਮੇਰੇ ਹਿਸਾਬ ਦੇ ਨਾਲ ਕੋਈ ਬਾਡੀ ਬਿਲਡਰ ਐਥਲੀਟ ਆ, ਉਹ ਪੰਜਾਹ ਸੌ ਤਾਂ ਸ਼ੁਰੂ ਹੀ ਨਹੀਂ ਕਰਦਾ, ਉਹ ਢਾਈ ਸੌ ਐਮ ਜੀ ਡੈਕਾ।
ਜੇਕਰ ਮੈਂ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰਾਂ ਤਾਂ ਹਰ ਕੋਈ ਆਪਣੇ ਆਪ ਨੂੰ ਅੱਛਾ ਦਿਖਣਾ ਚਾਹੁੰਦਾ ਹੈ, ਅੱਛੀ ਬੋਡੀ ਹਰ ਕੋਈ ਚਾਹੁੰਦਾ ਕਿ ਮੇਰੀ ਬਣੇ। ਔਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਚਾਹੇ ਉਹ ਮੁੰਡਾ ਹੈ, ਚਾਹੇ ਉਹ ਕੁੜੀ ਹੈ, ਬਹੁਤ ਸਾਰਿਆਂ ਦਾ ਇਹਨਾਂ ਦਾ ਧਿਆਨ ਜਿਹੜਾ ਜਿਮ ਵੱਲ ਨੂੰ ਰੁਝਾਨ ਵੱਧ ਰਿਹਾ। ਔਰ ਜੇਕਰ ਮੈਂ ਗੱਲ ਕਰਾਂ ਫਿਟਨੈਸ ਨੂੰ ਲੈ ਕੇ, ਕਿਤੇ ਨਾ ਕਿਤੇ ਫਿਟਨੈਸ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਆਪਾਂ ਐਸੇ ਕੇਸ ਦੇਖੇ ਨੇ ਕਿ ਬਾਡੀ ਬਿਲਡਰ ਜਿਹੜੇ ਆ ਉਹਨਾਂ ਨੂੰ ਹਾਰਟ ਅਟੈਕ ਆਉਂਦਾ ਤੇ ਹਾਰਟ ਅਟੈਕ ਦੇ ਨਾਲ ਕਈਆਂ ਦੀ ਜਾਨ ਵੀ ਗਈ ਹੈ। ਬੀਤੇ ਦੋ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਵਰਿੰਦਰ ਘੁੰਮਣ, ਜੋ ਕਿ ਬਹੁਤ ਨਾਮ ਸੀ ਉਹਨਾਂ ਦਾ, ਬਹੁਤ ਰੁਤਬਾ ਸੀ, ਇੰਡੀਆ ਦੇ ਵਿੱਚ ਬਹੁਤ ਫੇਮਸ ਸੀ, ਉਹਨਾਂ ਦੀ ਜਾਨ ਗਈ ਹੈ, ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਤਾਂ ਜਿਸ ਤੋਂ ਬਾਅਦ ਗੱਲਬਾਤ ਕਰਾਂਗੇ, ਮੇਰੇ ਨਾਲ ਵਰੁਣ ਸੱਗੜ ਮੌਜੂਦ ਨੇ, ਜੋ ਕਿ ਬੋਡੀ ਬਿਲਡਿੰਗ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਨੇ ਔਰ ਕਾਫੀ ਇਹਨਾਂ ਦਾ ਨਾਮ ਵੀ ਹੈ, ਕਈ ਖਿਤਾਬ ਇਹਨਾਂ ਨੇ ਆਪਣੇ ਹਾਸਲ ਕੀਤੇ ਨੇ, ਜੋ ਕੰਪੀਟੀਸ਼ਨ ਵੀ ਬਹੁਤ ਸਾਰੇ ਇਹਨਾਂ ਨੇ ਖੇਡੇ ਨੇ। ਵਰੁਣ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਵਰਿੰਦਰ ਘੁੰਮਣ ਦਾ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ, ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਵੀ ਉਹਨਾਂ ਦੇ ਮਸਲ ਜਿਹੜਾ ਪੰਪ ਹੋਇਆ ਸੀ ਉਸ ਦਾ ਆਪਰੇਸ਼ਨ ਕਰਾਉਣ ਗਏ ਸੀਗੇ, ਇਹ ਹੁੰਦਾ ਕੀ ਹੈ, ਕਾਰਨ ਕੀ ਹੈ?
ਦੇਖੋ, ਜੋ ਆਪਾਂ ਬੀਤੇ ਦਿਨੀ ਦੇਖਿਆ ਵੀ ਵਰਿੰਦਰ ਘੁੰਮਣ, ਜੋ ਕਿ I F B pro athlete ਸੀਗੇ, ਜਿਨ੍ਹਾਂ ਨੇ ਬਾਡੀ ਬਿਲਡਿੰਗ 'ਚ ਵੱਡੇ ਵੱਡੇ ਖਿਤਾਬ ਹਾਸਿਲ ਕੀਤੇ ਸੀਗੇ, ਅਚਾਨਕ ਜਿਹੜਾ ਇੱਕ ਮਾਈਨਰ ਜਿਹਾ ਸਰਜਰੀ ਜਿਹੜੀ ਆਪਰੇਸ਼ਨ ਹੋਇਆ ਸੀਗਾ, ਉਸ ਦੌਰਾਨ ਉਹਨਾਂ ਦਾ ਜਿਹੜਾ ਹਾਰਟ ਅਟੈਕ ਹੈ, ਉਹ ਕਿਹਾ ਜਾ ਰਿਹਾ ਵੀ ਹਾਰਟ ਅਟੈਕ ਹੋ ਗਿਆ ਸੀ। ਦੇਖੋ, ਹੁਣ ਉਹ ਜਿਸ ਹਿਸਾਬ ਨਾਲ ਉਹਨਾਂ ਦੀ ਪ੍ਰੈਕਟਿਸ ਸੀਗੀ ਬਾਡੀ ਬਿਲਡਿੰਗ ਦੀ, ਔਰ ਦੂਜੇ ਪਾਸੇ ਪ੍ਰੈਕਟਿਸ ਦੇ ਨਾਲ ਨਾਲ ਉਹਨਾਂ ਨੇ ਜਿੰਨੇ ਖਿਤਾਬ ਜਿੱਤੇ ਸੀਗੇ। ਇੱਕ ਬੋਡੀ ਬਿਲਡਰ ਆਪਣੇ ਉੱਪਰ ਇੰਨਾ ਕੁ ਜ਼ਿਆਦਾ ਬੋਡੀ ਨੂੰ ਟੌਰਚਰ ਕਰ ਚੁੱਕਿਆ ਹੁੰਦਾ ਆ, ਜਾਂ ਮਤਲਬ ਕਹਿ ਸਕਦੇ ਵੀ ਲੋਹੇ ਨਾਲ ਮੱਥਾ ਮਾਰਿਆ ਹੁੰਦਾ। ਕਹਿੰਦੇ ਚਾਰ ਚਾਰ ਪੰਜ ਪੰਜ ਘੰਟੇ ਟ੍ਰੇਨਿੰਗ ਸੀ ਉਹਨਾਂ ਦੀ, ਤੇ ਮੈਨੂੰ ਨਹੀਂ ਲੱਗਦਾ ਕਿ ਮਾਈਨਰ ਆਪਰੇਸ਼ਨ ਕਰਕੇ ਉਹਨਾਂ ਨੂੰ ਕੋਈ ਦਿੱਕਤ ਆ ਸਕਦੀ ਸੀ। ਠੀਕ ਹੈ, ਮਤਲਬ ਬੜੀ ਛੋਟੀ ਜੀ ਗੱਲ ਸੀ। ਸ਼ਾਇਦ ਉਹਨਾਂ ਦੇ ਘਰ ਦੇ ਵੀ ਕਹਿ ਰਹੇ ਨੇ ਕਿ ਜਿਸ ਟਾਈਮ ਇਹ ਆਪਰੇਸ਼ਨ ਕਰਾਉਣ ਅੰਮ੍ਰਿਤਸਰ ਪਹੁੰਚੇ ਨੇ ਤੇ ਉਹ ਇਕੱਲੇ ਹੀ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਛੋਟਾ ਜਿਹਾ ਆਪਰੇਸ਼ਨ ਹੈ, ਵੀ ਆਪਰੇਸ਼ਨ ਕਰਵਾ ਕੇ ਮੈਂ ਆਪਦਾ ਘਰ ਪਰਤ ਆਵਾਂਗਾ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਜਿਹੜਾ ਭਾਣਾ ਉਹ ਵਰਤ ਜਾਣਾ ਆ। ਤੇ ਦੂਜੇ ਪਾਸੇ ਗੱਲ ਕਰੀਏ ਆਪਾਂ ਬੋਡੀ ਬਿਲਡਿੰਗ ਦੀ, ਤਾਂ ਬੋਡੀ ਬਿਲਡਿੰਗ ਇੱਕ ਕਹਿ ਸਕਦੇ ਆ ਕਿ ਆਪਾਂ ਨਾ ਵੀ ਬੜਾ ਪੇਚੀਦਾ ਜਿਹਾ ਵਿਸ਼ਾ ਬਣ ਗਿਆ ਅੱਜ ਦੀ ਤਰੀਕ ਦੇ ਵਿੱਚ। ਹੁਣ ਬੋਡੀ ਬਿਲਡਰਸ ਦੀ ਭਰੀ ਜਵਾਨੀ ਦੇ ਵਿੱਚ ਡੈਥ ਹੋ ਰਹੀ ਹੈ। ਮਤਲਬ ਮੈਂ ਵੀ ਆਪਾਂ ਵੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਆਪਾਂ ਨੂੰ ਹਰ ਮਹੀਨੇ 'ਚ ਇੱਕ ਦੋ ਖਬਰਾਂ ਇਹੋ ਜਿਹੀਆਂ ਮਿਲ ਜਾਂਦੀਆਂ, ਯਾਰ ਇਹਦੇ ਤਾਂ ਸਿਕਸ ਪੈਕ ਸੀਗੇ, ਇਹਦਾ ਤਾਂ ਯਾਰ ਡੋਲਾ ਬੜਾ ਵੱਡਾ ਸੀਗਾ, ਇਹਦੀ ਤਾਂ ਯਾਰ ਹਾਈਟ ਕੱਦ ਕਾਠੀ ਮਤਲਬ ਬੀਸਟ ਲੱਗਦਾ ਸੀਗਾ, ਵੀ ਇੱਕਦਮ ਚਲਾ ਗਿਆ। ਇਹ ਕਿਤੇ ਨਾ ਕਿਤੇ ਗਲਤੀ ਇਹੋ ਜਿਹੀ ਹੋ ਰਹੀ ਹੈ ਵੀ ਆਪਾਂ ਨੂੰ ਉਸ ਬਾਰੇ ਸੋਚਣ ਦਾ ਮਤਲਬ ਜਿਹੜਾ ਜ਼ਰੂਰ ਟਾਈਮ ਕੱਢਣਾ ਚਾਹੀਦਾ, ਜਾਂ ਸੋਚਣ ਦੀ ਇੱਕ ਕਹਿੰਦੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਵੀ ਯਾਰ ਇਹ ਕਿਉਂ ਹੋ ਰਿਹਾ ਆ। ਹੁਣ ਬੋਡੀ ਬਿਲਡਿੰਗ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੰਨੇ ਵੀ ਆਪਾਂ ਸੋਸ਼ਲ ਇਨਫਲੂਐਂਸਰ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਇਹ ਆਪਣੇ ਆਪ ਨੂੰ ਕਲੇਮ ਕਰਦੇ ਕਿ ਮੈਂ ਨੈਚੁਰਲ ਆ। ਉਹ ਨੈਚੁਰਲ ਨਹੀਂ ਹੁੰਦੇ। ਮੈਂ ਇੰਨਾ ਕਹਿ ਦੇਵਾਂ ਕਿ ਨੈਚੁਰਲ ਸਿਰਫ ਉਹ ਤੁਹਾਨੂੰ ਆਪਣੇ ਜਿਹੜੇ ਫੈਨਸ ਨੇ ਜਾਂ ਆਪਣੇ ਜਿਹੜੇ ਫੋਲੋਅਰਸ ਨੇ ਉਹਨਾਂ ਨੂੰ ਵਧਾਉਣ ਦੇ ਲਈ ਉਹਨਾਂ ਨੂੰ ਟਾਰਗੇਟ ਕਰਦੇ ਨੇ ਕਿ ਅਸੀਂ ਨੈਚੁਰਲ ਆ, ਤੁਸੀਂ ਵੀ ਬਣ ਸਕਦੇ ਹੋ। ਹੁਣ ਇਹ ਇੱਕ ਬਿਜ਼ਨਸ ਬਣ ਚੁੱਕਿਆ। ਹੁਣ ਇਹ ਸਰੀਰ ਨੂੰ ਦਿਖਾਉਣਾ ਜਾਂ ਮਾਸਪੇਸ਼ੀਆਂ ਦਾ ਪ੍ਰਦਰਸ਼ਨ ਕੇਵਲ ਆਪਣੀ ਫਿਟਨੈਸ ਦੇ ਲਈ ਨਹੀਂ ਹੈਗਾ। ਹੁਣ ਇਹ ਹੈ ਕਿ ਤੁਸੀਂ ਉਸ ਨੂੰ ਬਿਜ਼ਨਸ ਬਣਾ ਲਿਆ। ਹੁਣ ਤੁਸੀਂ ਕਹਿੰਦੇ ਹੋ ਕਿ ਯਾਰ ਮੈਂ ਨੈਚੁਰਲ ਹਾਂ, ਮੈਂ ਤਾਂ ਇਹ ਸਪਲੀਮੈਂਟ ਖਾਦਾ, ਮੈਂ ਤਾਂ ਇਹ ਆਪਣਾ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਯੂਜ਼ ਕੀਤਾ, ਤੁਸੀਂ ਵੀ ਕਰੋ, ਤੁਸੀਂ ਵੀ ਇਹ ਚੀਜ਼ ਪਾ ਲਓਗੇ। ਹੁਣ ਆਪਣੇ ਭੋਲੇ ਭਾਲੇ ਨੌਜਵਾਨ ਨੇ ਜਿਹੜੇ ਸਤਾਰਾਂ ਅਠਾਰਾਂ ਸਾਲ ਦੇ ਜਿਹੜੇ ਨਵੇਂ ਮੁੰਡੇ ਨੇ ਜਾਂ ਵੀਹ ਸਾਲ ਦੇ ਮੁੰਡੇ ਨੇ, ਇਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ, ਇਹ ਕੋਰੇ ਕਾਗਜ਼ ਹੁੰਦੇ ਆ। ਇਹ ਜਦੋਂ ਆਪਣਾ ਜਿਮ ਦੇ ਵਿੱਚ ਜਾਂਦੇ ਨੇ, ਜਿਮ ਦੇ ਵਿੱਚ ਇਹਨਾਂ ਨੂੰ ਇਹ ਮਾਈਂਡ ਦੇ ਵਿੱਚ ਇਹਨਾਂ ਦੇ ਉਹੀ ਚੱਲਦਾ ਹੁੰਦਾ ਕਿ ਯਾਰ ਆਪਾਂ ਉਹੋ ਜਿਹਾ ਸਰੀਰ ਬਣਾਉਣਾ ਆ। ਹੁਣ ਇਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਯਾਰ ਆਪਾਂ ਮਿਹਨਤ ਕਿੰਨੀ ਲਾਣੀ ਆ, ਦੋ ਚਾਰ ਸਾਲ ਮਿਹਨਤ ਲਾਣੀ ਆ ਜਾਂ ਕੁਛ ਹੈ। ਇਹ ਕੀ ਕਰਦੇ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਚਾਹੁੰਦੇ ਨੇ ਵੀ ਅਸੀਂ ਮਤਲਬ ਉਸ ਤਰ੍ਹਾਂ ਦਾ ਬਣ ਜਾਈਏ, ਪਰ ਇਹ ਨਹੀਂ ਦੇਖਦੇ ਵੀ ਜਿਹੜਾ ਬੰਦੇ ਨੇ ਮੁਕਾਮ ਹਾਸਿਲ ਕੀਤਾ ਉਹ ਦੋ ਚਾਰ ਮਹੀਨਿਆਂ ਦੀ ਗੱਲ ਨਹੀਂ, ਉਹ ਕਈ ਸਾਲ ਗੱਲਾਂ, ਕਈ ਸਾਲਾਂ ਦੀ ਮਿਹਨਤ ਆ, ਉਹਦੇ ਪਿੱਛੇ ਡੈਡੀਕੇਸ਼ਨ ਆ, ਪੈਸ਼ਨ ਆ, ਹਾਰਡ ਵਰਕ ਆ, ਇਹ ਕੋਈ ਨਹੀਂ ਦੇਖਦਾ। ਹੁਣ ਜਦੋਂ ਇਹ ਚੀਜ਼ਾਂ ਦਾ ਬਿਜ਼ਨਸ ਹੋਣ ਲੱਗ ਜਾਂਦਾ ਤਾਂ ਉਹ ਜਿਹੜੇ ਟ੍ਰੇਨਰਸ ਨੇ, ਜਿਹਨੂੰ ਆਪਾਂ ਫੇਕ ਟ੍ਰੇਨਰ ਵੀ ਕਹਿ ਦਿੰਦੇ ਹਾਂ, ਅੱਜ ਦੀ ਤਰੀਕ ਦੇ ਵਿੱਚ ਬਹੁਤ ਘੱਟ ਜਿਮ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਸਰਟੀਫਾਈਡ ਟ੍ਰੇਨਰ ਨੇ, ਜਿਨ੍ਹਾਂ ਨੂੰ ਕੋਈ ਬੇਸਿਕ ਨੌਲੇਜ ਹੈਗੀ ਹੈ ਵੀ ਜਦੋਂ ਕੋਈ ਨੌਜਵਾਨ ਤੁਹਾਡੇ ਕੋਲੇ ਪਹੁੰਚ ਜਾਂਦਾ ਹੈ ਕਿ ਉਹਨੂੰ ਕਿੰਨੀ ਦੇਰ ਤੁਸੀਂ ਬੇਸਿਕ ਵਰਕਆਊਟ ਕਰਾਉਣਾ ਹੈ, ਉਸ ਤੋਂ ਬਾਅਦ ਕਿੱਦਾਂ ਤੁਸੀਂ ਉਹਨੂੰ ਸ਼ਡਿਊਲ ਜਿਹੜਾ ਉਹਦਾ ਮੇਨਟੇਨ ਰੱਖਣਾ ਆ। ਬਸ ਉਹੀ ਚੀਜ਼ਾਂ ਨੇ ਵੀ ਤੁਸੀਂ ਭਾਜੀ ਵੇਟ ਨਹੀਂ ਚੁੱਕਦੇ ਪਏ, ਆ ਲਓ ਇਹ ਖਾ ਲਓ, ਐਕਸਰਸਾਈਜ਼ ਲਾਉਣ ਤੋਂ ਵੀਹ ਪੰਦਰਾਂ ਮਿੰਟ ਪਹਿਲਾਂ ਤੁਸੀਂ ਇਹ ਪਾਣੀ 'ਚ ਘੋਲ ਕੇ ਪੀ ਕੇ ਆਉਣਾ ਆ। ਉਸ ਤੋਂ ਬਾਅਦ ਤੁਹਾਡੇ ਮਸਲ ਰਿਕਵਰ ਨਹੀਂ ਹੋ ਰਹੇ, ਐਕਸਰਸਾਈਜ਼ ਲਾਉਣ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਲੈਣਾ ਆ। ਜਦ ਕਿ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਨੌਜਵਾਨ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਤੁਹਾਡੀ ਪੋਸਟ ਵਰਕਆਊਟ ਡਾਈਟ ਹੈ ਉਹ ਉਹੀ ਮਾਇਨੇ ਰੱਖਦੀ ਜੋ ਤੁਸੀਂ ਪੂਰੇ ਚੌਵੀ ਘੰਟੇ 'ਚ ਲੈਂਦੇ ਹੋ, ਨਾ ਕਿ ਸਿਰਫ ਉਸ ਦੌਰਾਨ ਕਿ ਐਕਸਰਸਾਈਜ਼ ਤੋਂ ਅੱਧੇ ਘੰਟੇ ਦੇ ਵਿੱਚ ਤੁਸੀਂ ਲਿੱਤਾ, ਉਹੀ ਤੁਹਾਡੇ ਸਰੀਰ ਨੂੰ ਲੱਗਣਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਹੁਣ ਦੂਸਰੀ ਗੱਲ ਇਹ ਹੈ ਕਿ ਜਿਹੜੇ ਆਪਾਂ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਆਰਟੀਫਿਸ਼ੀਅਲ ਸਟਿਮੂਲੇਟਰ ਯੂਜ਼ ਕਰਦੇ ਆ, ਜਿਹਨੂੰ ਆਪਾਂ ਪ੍ਰੀ ਵਰਕਆਊਟ ਸੋ ਕੋਲਡ ਕਹਿੰਦੇ ਆ। ਹੁਣ ਜਿੰਨੇ ਵੀ ਇਸ ਤਰ੍ਹਾਂ ਦੇ ਪ੍ਰੀ ਵਰਕਆਊਟ ਨੇ ਜਾਂ ਕੁਛ ਆ, ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਜਿੰਨੇ ਵੀ ਮੁੰਡੇ ਇਹ ਲੈਂਦੇ ਨੇ, ਉਹਨਾਂ ਨੂੰ ਵੀ ਮੈਂ ਖਾਸ ਕਹਿ ਰਿਹਾ, ਉਹ ਇਸ ਚੀਜ਼ ਨੂੰ ਰਿਅਲਾਈਜ਼ ਕਰਨਗੇ ਆਪਣੇ ਆਪ ਦੇ ਨਾਲ ਕਿ ਜਦੋਂ ਉਹ ਲੈਂਦੇ ਨੇ ਤਾਂ ਇੱਕ ਬੋਡੀ ਦੇ ਵਿੱਚ ਪੰਪ ਆ ਜਾਂਦਾ, ਕਰੰਟ ਆ ਜਾਂਦਾ ਵੀ ਯਾਰ ਕੀੜੇ ਚੱਲਣ ਲੱਗ ਜਾਂਦੇ ਨੇ, ਵੀ ਹੁਣ ਆਪਾਂ ਤਿਆਰ ਆ, ਵੀ ਹੁਣ ਆਪਾਂ weight ਲਾ ਦਾਂਗੇ।
ਹੂੰ
ਉਹ ਇੱਕ ਬੀਟਾ ਐਲ ਨਾਈਨ ਕਰਕੇ ਇੱਕ ਇਨਗਰੀਡੀਐਂਟ ਹੁੰਦਾ ਵਾ, ਉਹ ਤੁਹਾਡੀ ਕੀੜੀਆਂ ਜਿਹੜੀਆਂ ਉਹ ਲੜਾਉਂਦਾ ਆ। ਆਪਾਂ ਨੂੰ ਲੱਗਦਾ ਵੀ ਜਿੰਨਾ ਵੱਧ ਕੀੜੀਆਂ ਲੜਨਗੀਆਂ ਉਨੇ ਅਸੀਂ ਵੱਧ weight ਚੁੱਕ ਸਕਦੇ ਆ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਹੁਣ ਹੁੰਦਾ ਕੀ ਹੈ ਕਿ ਜਦੋਂ ਆਪਾਂ ਪ੍ਰੀ ਵਰਕਆਊਟ ਸਪਲੀਮੈਂਟ ਖਤਮ ਹੋ ਜਾਂਦਾ ਆ ਤਾਂ ਕਈ ਨੌਜਵਾਨ ਮੁੰਡੇ ਇਹੋ ਜਿਹੇ ਦੇਖਦਾ ਜਿੰਮ 'ਚ, ਕਹਿੰਦੇ ਨੇ ਯਾਰ ਅੱਜ ਜ਼ੋਰ ਹੀ ਨਹੀਂ ਲੱਗ ਰਿਹਾ, ਅੱਜ ਤਾਂ ਯਾਰ ਦਿਲ ਨਹੀਂ ਕਰ ਰਿਹਾ, ਕੱਲ੍ਹ ਨੂੰ ਸਪਲੀਮੈਂਟ ਖਰੀਦੂੰਗਾ ਫੇਰ ਆਊਂਗਾ। ਹੁਣ ਤੁਸੀਂ ਹੁਣ ਪਵਨ, ਹੁਣ ਤੁਸੀਂ ਇਹ ਦੱਸੋ, ਇੱਕ ਸੈਕਿੰਡ, ਹੁਣ ਤੁਸੀਂ ਇਹ ਦੱਸੋ ਕਿ ਆਪਾਂ ਸਿਹਤ ਬਣਾਉਣ ਦੇ ਲਈ ਜਾ ਰਹੇ ਹਾਂ, ਇੱਥੇ ਸੋਚਣ ਦਾ ਵਿਸ਼ਾ ਇਹ ਹੈ ਵੀ ਸਿਹਤ ਬਣਾਉਣ ਦੇ ਲਈ ਜਾ ਰਹੇ ਹਾਂ, ਪਰ ਦਿਮਾਗ ਤੋਂ ਇਹ ਚੀਜ਼ ਸੋਚੋ ਕਿ ਯਾਰ ਤੁਸੀਂ ਆਟੋਮੈਟਿਕਲੀ ਉਹ ਸਪਲੀਮੈਂਟਾਂ ਤੇ ਸ਼ਿਫਟ ਹੋ ਰਹੇ ਹੋ।
ਤੁਹਾਡੇ ਤੁਹਾਡੀ ਮੈਂ ਗੱਲ ਕੱਟੂੰਗਾ ਤੁਹਾਡੀ। ਹੂੰ
ਤੁਸੀਂ ਬ੍ਰੇਨ ਦੀ ਕੋਈ ਐਨਰਜੀ ਜਾਂ ਬ੍ਰੇਨ ਦੀ ਕੋਈ ਤਾਕਤ ਯੂਜ਼ ਨਹੀਂ ਕਰ ਰਹੇ, ਤੁਹਾਡੇ ਦਿਮਾਗ ਨੇ ਉਹ ਚੀਜ਼ ਫੜ ਲਈ ਹੈ ਵੀ ਮੈਂ ਇਹ ਚੀਜ਼ ਲੈਣੀ ਹੈ ਤਾਂ ਮੇਰੇ ਤੋਂ weight ਲੱਗਣਾ ਆ। ਮਤਲਬ ਇਹ ਸੋਚਣ ਦਾ ਵਿਸ਼ਾ, ਮੈਂ ਤਾਂ ਬਾਰ-ਬਾਰ ਆਪਣੇ ਹਰ ਇੱਕ ਮੁੰਡੇ ਕੁੜੀਆਂ ਜਿੰਨੇ ਵੀ ਜਿਮ ਦੇ ਵਿੱਚ ਜਾਂਦੇ ਨੇ ਉਹਨਾਂ ਨੂੰ ਕਹਿੰਦਾ ਕਿ ਭਾਈ ਤੁਸੀਂ ਕੋਈ ਵੀ ਆਰਟੀਫਿਸ਼ੀਅਲ ਸਟਿਮੂਲੇਟਰ ਨਾ ਯੂਜ਼ ਕਰੋ। ਉਹਦਾ ਕਾਰਨ ਇਹ ਹੈ ਵੀ ਜਦੋਂ ਇਹ ਖਤਮ ਹੋ ਜਾਂਦਾ ਉਸ ਦਿਨ ਸੋਚਿਆ ਕਰੋ ਕਿ ਅੱਜ ਸਰੀਰ 'ਚ ਤਾਕਤ ਕਿਉਂ ਨਹੀਂ ਹੈਗੀ, ਜਿਹੜਾ ਬਲੱਡ ਫਲੋ ਪੰਪ ਮਾਰਦਾ ਉਹ ਅੱਜ ਕਿਉਂ ਐਨਰਜੀ ਨਹੀਂ ਹੈਗੀ।
ਹੂੰ
ਇਹ ਤੁਸੀਂ ਮਤਲਬ ਇਸ ਬਾਰੇ ਸੋਚਣਾ ਚਾਹੀਦਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਾਈਂਡ ਸੈੱਟ ਹੋ ਗਿਆ, ਇਹ ਵੀ ਇੱਕ ਤਰੀਕੇ ਦਾ ਨਸ਼ਾ ਹੈ। ਤੁਸੀਂ ਪ੍ਰੀ ਵਰਕਆਊਟ ਦੀ ਗੱਲ ਕੀਤੀ ਆ, ਹੋਰ ਸਪਲੀਮੈਂਟ ਦੀ ਗੱਲ ਕੀਤੀ ਆ, ਇਹ ਮਾਈਂਡ ਸੈੱਟ ਹੋ ਗਿਆ ਵੀ ਜਦੋਂ ਤੱਕ ਆਪਾਂ ਲਵਾਂਗੇ ਉਦੋਂ ਤੱਕ ਐਕਸਰਸਾਈਜ਼ ਲੱਗੇਗੀ, ਜਦੋਂ ਖਤਮ ਹੋ ਗਿਆ ਫਿਰ ਐਕਸਰਸਾਈਜ਼ ਖਤਮ।
ਹੂੰ ਹੂੰ ਬਿਲਕੁਲ ਪਵਨ, ਮੈਂ ਇੱਥੇ ਮੈਂ ਇਹੀ ਗੱਲ ਮਤਲਬ ਇਹ ਤਾਂ ਆਪਾਂ ਚਲੋ ਇਸ ਬਾਰੇ ਗੱਲ ਕਰ ਰਹੇ ਆ ਨਾ, ਜਿਹੜੇ ਬੰਦੇ ਜਾਂ ਮੁੰਡੇ ਕੁੜੀਆਂ ਇਹ ਚੀਜ਼ਾਂ ਯੂਜ਼ ਕਰਦੇ ਨੇ ਉਹ ਰਿਲੇਟ ਕਰ ਪਾਣਗੇ ਇਹ ਗੱਲ ਨੂੰ ਕਿ ਯਾਰ ਸਾਡੇ ਨਾਲ ਤਾਂ ਇਦਾਂ ਹੀ ਹੋ ਰਿਹਾ ਵਾ, ਵੀ ਜਿੱਦਾਂ ਇਹ ਮੁੰਡਾ ਦੱਸਦਾ ਪਿਆ ਵਾ ਵੀ ਇਦਾਂ ਹੀ ਹੁੰਦਾ ਪਿਆ ਵੀ ਜਦੋਂ ਅਸੀਂ ਇਹ ਪ੍ਰੀ ਵਰਕਆਊਟ ਲੈ ਲੈਂਦੇ ਆ ਉਸ ਤੋਂ ਬਾਅਦ ਅਸੀਂ ਤਿਆਰ ਹੋ ਜਾਂਦੇ ਆ, weight ਲਾ ਲਿਆ ਵੀ ਜਿਹੜਾ ਸੱਠ ਕਿਲੋ ਚੱਕਦੇ ਸੀ ਸੱਤਰ ਲੱਗ ਗਿਆ, ਲੇਕਿਨ ਜਦੋਂ ਪ੍ਰੀ ਵਰਕਆਊਟ ਖਤਮ ਆ ਉਹ ਸੱਠ ਦਾ ਤੀਹ ਵੀ ਨਹੀਂ ਲੱਗਣਾ, ਵੀਹ ਵੀ ਨਹੀਂ ਲੱਗਣਾ। ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਆ ਕਿ ਅੱਜ ਜਦੋਂ ਸਪਲੀਮੈਂਟ ਖਤਮ ਆ ਤਾਂ ਇਸ ਤੋਂ ਚੰਗਾ ਜਿੰਮ 'ਚ ਆਪਣੀ ਮਤਲਬ ਇਨਸਲਟ ਕਰਾਉਣ ਨਾਲੋਂ ਵੀ ਬਾਕੀ ਦੇਖਣਗੇ ਵੀ ਅੱਗੇ ਦਾ ਬੜਾ weight ਲਾਉਂਦਾ, ਵੀ ਅੱਜ ਮੈਂ ਇਹ ਨਾ ਹੀ ਲਾਵਾਂ, ਵੀ ਅੱਜ ਜਿੰਮ ਹੀ ਨਾ ਜਾਵਾਂ, ਸਕਿਪ ਮਾਰ ਦਿੰਦੇ ਜਿੰਮ ਨੂੰ।
ਹੂੰ ਅੱਛਾ, ਜਿਸ ਤਰ੍ਹਾਂ ਤੁਸੀਂ ਦੱਸੀ ਹੈ, ਤੁਹਾਨੂੰ ਤਾਂ ਬਹੁਤ ਨੌਲੇਜ ਹੈ, ਤੁਸੀਂ ਕਾਫੀ ਲੰਮਾ ਸਮਾਂ ਇਸ ਇੰਡਸਟਰੀ ਦੇ ਨਾਲ ਜੁੜੇ ਹੋ। ਦੂਸਰੇ ਪਾਸੇ ਵਰਿੰਦਰ ਘੁੰਮਣ, ਉਹ ਵੀ ਮੇਰੇ ਹਿਸਾਬ ਨਾਲ ਜਦੋਂ ਮੈਂ ਛੋਟਾ ਹੁੰਦਾ ਉਹਦਾ ਤਾਂ ਦੇਖ ਰਿਹਾ ਸਾਨੂੰ ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ, ਕਈ ਕਈ ਸਾਲ ਹੋ ਗਏ ਹਨਾ, ਤੇ ਉਹਨਾਂ ਦੀ ਵੀ ਬਾਡੀ ਇਸ ਤਰੀਕੇ ਦੀ ਸੀ ਕਿ ਵਧੀਆ ਨੈਸ਼ਨਲ ਲੈਵਲ ਦੀ ਬਾਡੀ ਸੀ।
ਹੂੰ ਹਾਂ, ਅਸੀਂ ਆ ਖੁਦ ਹੂੰ ਇੰਟਰਨੈਸ਼ਨਲ।
ਉਹਨਾਂ ਨੂੰ ਵੀ ਮੇਰੇ ਖਿਆਲ ਪੂਰੀ ਪ੍ਰੋਪਰ ਨੌਲੇਜ ਸੀਗੀ ਕੀ ਕਰਨਾ ਹੈ, ਕੀ ਨਹੀਂ ਕਰਾ, ਕਿਸ ਤਰੀਕੇ ਦੇ ਨਾਲ ਮੇਨਟੇਨ ਕਰਨਾ ਵਾ। ਔਰ ਬਹੁਤ ਸਾਰੇ ਐਸੇ ਬਾਡੀ ਬਿਲਡਰ ਹੈ ਜਿਨ੍ਹਾਂ ਦੀ ਛੋਟੀ ਛੋਟੀ ਉਮਰਾਂ ਦੇ ਵਿੱਚ ਹਾਰਟ ਅਟੈਕ ਆ ਰਹੇ ਨੇ, ਲਗਾਤਾਰ ਉਹਨਾਂ ਦੀਆਂ ਜਾਨਾਂ ਜਾ ਰਹੀਆਂ। ਮੈਂ ਦੇਖਿਆ ਵਰਲਡ ਦੇ ਵਿੱਚ ਵੀ, ਬਾਹਰ ਜਿਹੜੇ ਆਊਟ ਆਫ ਕੰਟਰੀ ਦੇ ਵਿੱਚ ਵੀ ਬਾਡੀ ਬਿਲਡਰ, ਉਹਨਾਂ ਦੀ ਵੀ ਸਾਲ ਦੇ ਵਿੱਚ ਕਈਆਂ ਮੌਤਾਂ ਹੋਈਆਂ। ਔਰ ਇੰਡੀਆ ਦੀ ਜੇਕਰ ਗੱਲ ਕਰੀਏ, ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ।
ਹੂੰ
ਤੇ ਇਹਦਾ ਇਹ ਕਿਸ ਤਰੀਕੇ ਦੇ ਨਾਲ ਇਹਦੀ ਰੋਕਥਾਮ ਹੁੰਦੀ ਹੈ? ਕੋਈ ਇਹਦੇ ਲੱਛਣ ਵੀ ਹੁੰਦੇ ਆ ਵੀ ਜਿਸ ਤਰੀਕੇ ਦੇ ਨਾਲ ਆਪਾਂ ਨੂੰ ਪਤਾ ਲੱਗ ਸਕੇ ਵੀ ਹਾਂ ਜਿਹੜਾ ਆਪਾਂ ਸਪਲੀਮੈਂਟ ਲੈ ਰਹੇ ਹਾਂ ਵੀ ਇਹ ਸਾਨੂੰ ਖਰਾਬ ਕਰ ਰਿਹਾ?
ਦੇਖੋ, ਜੇ ਆਪਾਂ ਗੱਲ ਕਰੀਏ ਇੰਟਰਨੈਸ਼ਨਲ ਬੋਡੀ ਬਿਲਡਰ ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਆ, ਤਾਂ ਇਹਦੇ ਵਿੱਚ ਕੀ ਹੈ ਕਿ ਹੁਣ ਉਹਨਾਂ ਨੂੰ ਇਹ ਤਾਂ ਹੈ ਨਹੀਂ ਕਿ ਇਸ ਚੀਜ਼ ਦੇ ਪਤਾ ਨਹੀਂ ਹੈ ਵੀ ਜੋ ਮੈਂ ਖਾ ਰਿਹਾ ਆ ਜਾਂ ਮੈਂ ਲੈ ਰਿਹਾ ਵਾਂ, ਇਹਦੇ ਸਾਈਡ ਇਫੈਕਟ ਕੀ ਹੋਣਗੇ, ਪਰ ਇੰਨੀ ਕੁ ਉਹਨਾਂ ਨੂੰ ਨੌਲੇਜ ਤਾਂ ਜ਼ਰੂਰ ਹੋਏਗੀ, ਕਿਉਂਕਿ ਉਹ ਇੰਟਰਨੈਸ਼ਨਲ ਲੈਵਲ ਦੇ ਐਥਲੀਟ ਸੀਗੇ, ਕਿ ਇਹਨੂੰ ਕਾਊਂਟਰ ਕਿਵੇਂ ਕਰਨਾ ਆ। ਤਾਂ ਨੈਚੁਰਲੀ ਉਹ ਕਾਊਂਟਰ ਕਰਦੇ ਹੋਣਗੇ, ਠੀਕ ਹੈ, ਹਰ ਚੀਜ਼ ਨੂੰ ਮੈਨੇਜ ਕੀਤਾ ਜਾ ਸਕਦਾ ਆ। ਪਰ ਫਿਰ ਵੀ ਜਿਹੜੇ ਵੀ ਲੋਕ, ਜਿਹੜੇ ਵੀ ਬੋਡੀ ਬਿਲਡਰ ਐਨਾਬੋਲਿਕਸ ਲੈਂਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਵੀ ਅੱਜ ਮੈਨੂੰ ਸਾਈਡ ਇਫੈਕਟ ਨਹੀਂ ਹੋ ਰਿਹਾ, ਪਰ ਮੈਂ ਇਸ ਚੀਜ਼ ਲਈ ਪ੍ਰਿਪੇਅਰ ਆ ਵੀ ਮੈਨੂੰ ਇਹ ਹੋ ਸਕਦਾ ਆ। ਇਹ ਨਹੀਂ ਹੈਗਾ ਕਿ ਹੁਣ ਇੰਟਰਨੈਸ਼ਨਲ ਐਥਲੀਟ ਹੈ ਕੋਈ, ਮਤਲਬ ਨਿਊ ਬਿਗਨਰ ਹੈ ਕੋਈ, ਦੋ ਤਿੰਨ ਸਾਲ ਤੋਂ ਲਾ ਰਿਹਾ ਵਾ ਵਰਕਆਊਟ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਇਹਨੂੰ ਸਟੀਰੋਇਡ ਜਾਂ ਐਨਾਬੋਲਿਕਸ ਜਾਣਦੇ ਨੇ, ਮੈਨੂੰ ਨਹੀਂ ਜਾਣਦੇ, ਜਾਂ ਤੁਹਾਡੀ ਕੋਈ ਖਾਸ ਪਹਿਚਾਣ ਹੈਗੀ। ਉਹਨਾਂ ਨੇ ਆਪਣਾ ਜਿਹੜਾ ਅਸਰ ਆ ਉਹ ਅੱਜ ਨਹੀਂ ਤਾਂ ਕੱਲ੍ਹ ਉਹ ਦਿਖਾਣਾ ਹੀ ਦਿਖਾਣਾ ਆ। ਇਹ ਵੀ ਕਿਤੇ ਨਾ ਕਿਤੇ ਮਤਲਬ ਜਿਹੜੀਆਂ ਅਨਫੋਰਚੂਨੇਟਲੀ ਡੈਥ ਹੋ ਰਹੀਆਂ ਨੇ, ਜੋ ਆਪਾਂ ਸੋਸ਼ਲ ਮੀਡੀਆ 'ਤੇ ਅਕਸਰ ਦੇਖ ਰਹੇ ਹਾਂ, ਇਹ ਵੀ ਇੱਕ ਕਿਤੇ ਕਾਰਨ ਹੈਗਾ ਆ ਇਸ ਚੀਜ਼ ਦਾ। ਔਰ ਦੂਸਰੀ ਗੱਲ ਹੈ ਵੀ ਹਰ ਚੀਜ਼ ਦੇ ਵਿੱਚ ਮਿਲਾਵਟ ਹੋ ਰਹੀ ਹੈ। ਹੁਣ ਆਪਾਂ ਗੱਲ ਕਰੀਏ ਬੋਡੀ ਬਿਲਡਿੰਗ ਦੀ, ਬੋਡੀ ਬਿਲਡਿੰਗ ਦੇ ਵਿੱਚ ਡੈਥ ਹੋ ਰਹੀ ਹੈ, ਕੋਈ ਹੋਰ ਸਪੋਰਟਸ ਦੇ ਵਿੱਚ ਕਿਉਂ ਨਹੀਂ ਡੈਥ ਹੋ ਰਹੀ? ਕੋਈ ਫੁੱਟਬਾਲਰ, ਕੋਈ ਕ੍ਰਿਕਟਰ, ਕੋਈ ਮਤਲਬ ਕੋਈ ਹੋਰ ਗੇਮ ਲਾ ਲਓ, ਕੋਈ ਟੇਬਲ ਟੈਨਿਸ ਖੇਡ ਰਿਹਾ ਵੀ ਗਰਾਊਂਡ ਦੇ ਵਿੱਚ ਭਰੀ ਜਵਾਨੀ 'ਚ ਮੈਚ ਖੇਡ ਰਿਹਾ ਸੀ, ਇੱਕਦਮ ਹਾਰਟ ਅਟੈਕ ਹੋਇਆ ਤੇ ਉਸ ਤੋਂ ਬਾਅਦ ਉਹ ਚਲਾ ਗਿਆ।
ਮਤਲਬ ਕਿ ਜ਼ਿਆਦਾਤਰ ਇਹ ਵੀ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਕੋਈ ਨਿਊ ਯੰਗ ਜਿੱਦਾਂ ਜਿੰਮ ਮਤਲਬ ਜਾਂਦਾ ਆ, ਫਸਟ ਟਾਈਮ ਹੁੰਦਾ ਉਹਦਾ, ਜਿਹੜੇ ਕੋਚ ਹੁੰਦੇ ਨੇ ਕਈਆਂ ਨੂੰ ਨੌਲੇਜ ਨਹੀਂ ਹੁੰਦੀ, ਅਗਲਾ ਕਹਿੰਦਾ ਵੀ ਆਹ ਸਪਲੀਮੈਂਟ ਆ, ਤੁਸੀਂ ਇਹਨੂੰ ਯੂਜ਼ ਕਰੋ, ਵੀ ਜਦੋਂ ਉਸਦਾ ਨਹੀਂ ਰਿਜ਼ਲਟ ਆ ਰਿਹਾ ਫਿਰ ਤੁਸੀਂ ਪ੍ਰੀ ਵਰਕਆਊਟ ਯੂਜ਼ ਕਰੋ, ਜਾਂ ਕਈ ਵਾਰ ਕੀ ਹੁੰਦਾ ਸਟੀਰੋਇਡ ਜਿਨ੍ਹਾਂ ਨੂੰ ਨਹੀਂ ਨੌਲੇਜ ਹੁੰਦੀ ਉਹ ਕਹਿੰਦੇ ਵੀ ਲਓ ਜੀ ਤੁਸੀਂ ਆਹ ਯੂਜ਼ ਕਰੋ। ਕਿਤੇ ਨਾ ਕਿਤੇ ਕਾਰਨ ਇਹ ਵੀ ਬਣ ਰਿਹਾ ਕਿ ਕੋਈ ਸ਼ੋਰਟਕਟ ਅਜਮਾਉਣਾ ਔਰ ਜਿਹੜੀ ਜ਼ਿੰਦਗੀ ਆ ਉਹ ਵੀ ਸ਼ੋਰਟਕਟ ਹੋ ਰਹੀ ਹੈ।
ਦੇਖੋ ਪਵਨ, ਅੱਜ ਦੀ ਤਰੀਕ ਦੇ ਵਿੱਚ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ, ਸਿਰਫ ਪੈਸੇ ਨਾਲ ਮਤਲਬ ਆ।
ਪੈਸਾ।
ਸਿਰਫ ਸਭ ਤੋਂ ਮੁੱਖ ਰੱਖਿਆ ਜਾਂਦਾ ਪੈਸਾ, ਵੀ ਮੈਨੂੰ ਇਹ ਸਪਲੀਮੈਂਟ ਵੇਚ ਕੇ ਮੈਨੂੰ ਹਜ਼ਾਰ ਰੁਪਈਆ ਬਚ ਰਿਹਾ ਵਾ, ਇਹਦੇ ਨਾਲ ਵੇਚ ਕੇ ਪੰਦਰਾਂ ਸੌ ਬਚ ਰਿਹਾ ਵਾ। ਬੰਦਾ ਕਹਿੰਦਾ ਮੇਰੀ ਦਿਹਾੜੀ ਪੈ ਗਈ, ਹੁਣ ਇਹਦੀ ਸਿਹਤ ਨਾਲ ਜੋ ਹੁੰਦਾ ਹੋਈ ਜਾਵੇ। ਪਰ ਜਿੰਨੇ ਜਿੰਮ ਜਾਂਦੇ ਨੇ ਉਹਨਾਂ ਨੂੰ ਇਹ ਗੱਲ ਸੋਚਣੀ ਵਿਚਾਰਨੀ ਜ਼ਰੂਰ ਚਾਹੀਦੀ ਹੈ ਵੀ ਨੈਚੁਰਲ ਖੁਰਾਕ ਦਾ ਮੁਕਾਬਲਾ ਕੋਈ ਨਹੀਂ ਹੈਗਾ। ਅੱਜ ਤੁਸੀਂ ਐਕਸਰਸਾਈਜ਼ ਲਾ ਲਓ, ਚਾਲੀ ਸਾਲ ਬਾਅਦ ਲਾ ਲਓ, ਪੰਜਾਹ ਸਾਲ ਬਾਅਦ ਲਾ ਲਓ, ਉਹ ਤੁਸੀਂ ਸਰੀਰ ਉੱਦਾਂ ਹੀ ਰਹੂਗਾ, ਉਹਦੇ ਵਿੱਚ ਕੋਈ ਮਤਲਬ ਬਦਲਾਵ ਨਹੀਂ ਆਊਗਾ। ਲੇਕਿਨ ਦੂਜੇ ਪਾਸੇ ਜਿਹੜਾ ਆਰਟੀਫਿਸ਼ਲ ਆਪਾਂ ਯੂਜ਼ ਕਰਦੇ ਹਾਂ, ਉਸ ਤੋਂ ਬਾਅਦ ਇਹ ਅੱਜ ਕੱਲ੍ਹ ਤਾਂ ਸਟੀਰੋਇਡ ਤਾਂ ਇੱਦਾਂ ਹੋ ਗਿਆ ਵੀ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਬੱਚੇ ਜਿਹੜੇ ਨੇ ਉਹ ਕਹਿੰਦੇ ਵੀ ਮੈਨੂੰ ਤਾਂ ਭਾਈ ਆਹ ਸਾਲਟ ਦੇ ਦਿਓ, ਆਹ ਦੇ ਦਿਓ। ਉਹ ਆਪ ਹੀ ਅਜੇ YouTube ਤੋਂ ਜਾਂ Google ਤੋਂ ਸਰਚ ਕਰਕੇ ਆਪ ਹੀ ਮੰਗੀ ਜਾਂਦੇ ਨੇ। ਅਤੇ ਦੂਜੀ ਗੱਲ ਆ, ਟ੍ਰੇਨਰ ਨੇ ਹਮੇਸ਼ਾ ਉਹੀ ਲਿਆ ਕੇ ਦੇਣਾ ਆ ਜਿਹਦੇ 'ਚ ਉਹਨੂੰ ਜ਼ਿਆਦਾ ਮੁਨਾਫਾ ਹੋਊਗਾ। ਉਹਨੇ ਇਹ ਨਹੀਂ ਸੋਚਣਾ ਵੀ ਇਹ ਸਾਲਟ ਦੇ ਨਾਲ ਯਾਰ ਨੁਕਸਾਨ ਘੱਟ ਹੋਊਗਾ ਜਾਂ ਜ਼ਿਆਦਾ ਹੋਊਗਾ। ਦੂਜੀ ਗੱਲ ਇਹ ਆ ਵੀ ਘੱਟ ਵੱਧ ਵਾਲੀ ਵੀ ਗੱਲ ਕੋਈ ਹੈ ਨਹੀਂ ਗੀ। ਜਿਹਨੇ ਸਟੀਰੋਇਡ ਨਾਮ ਹੀ ਇਹੋ ਜਿਹਾ ਵੀ ਇਹ ਜਿੱਥੇ ਜਿੱਥੇ ਨਿਜਾਤ ਹੋਈ ਹੈ, ਇਹਦੀ ਖੋਜ ਹੋਈ ਹੈ, ਲੋਕਾਂ ਦੀ ਲਾਈਫ ਨੂੰ ਸੇਵ ਕਰਨ ਦੇ ਲਈ ਹੋਈ ਹੈ, ਨਾ ਕਿ ਲੋਕਾਂ ਦੀ ਲਾਈਫ ਨੂੰ ਖਤਰੇ 'ਚ ਪਾਉਣ ਦੇ ਲਈ।
ਤੁਸੀਂ ਤੁਸੀਂ ਖੋਜ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਅਸੀਂ ਵੀ ਕਈ ਵਾਰ ਸੁਣਦੇ ਹਾਂ ਕਿ ਕਈ ਵਾਰ ਹੁੰਦਾ ਡੈਕਾ ਹੁੰਦਾ ਹਨਾ, ਟੈਸਟਾ ਹੁੰਦਾ, ਕਹਿੰਦੇ ਕਿ ਇਹ ਜਿਹੜੇ ਇੰਜੈਕਸ਼ਨ ਆ ਇਹ ਬਣੇ ਸੀਗੇ ਜਿਵੇਂ ਕੋਈ ਬਜ਼ੁਰਗ ਹੈ ਜਾਂ ਕਿਸੇ ਦੇ ਗੋਡੇ ਦਰਦ ਹੁੰਦੇ ਆ ਜਾਂ ਕਿਸੇ ਦੇ ਵਿੱਚ ਵੀਕਨੈਸ ਆ ਗਈ, ਇਹ ਉਹਦੇ ਲਈ ਬਣੇ ਸੀਗੇ।
ਹੂੰ ਬਿਲਕੁਲ। ਹੂੰ ਬਿਲਕੁਲ।
ਤਾਂ ਇਹਨੂੰ ਕਿਤੇ ਨਾ ਕਿਤੇ ਜਿਮ ਲਾਈਨ ਦੇ ਵਿੱਚ ਇਹਨੂੰ ਘੁਮਾ ਦਿੱਤਾ ਗਿਆ, ਇਸ ਨੂੰ ਹੁਣ ਯੂਜ਼ ਕੀਤਾ ਜਾ ਰਿਹਾ, ਬਾਡੀ ਬਿਲਡਿੰਗ ਦੇ ਵਿੱਚ ਯੂਜ਼ ਕੀਤਾ ਜਾ ਰਿਹਾ।
ਹੂੰ ਦੇਖੋ, ਇਹ ਉੱਨੀ ਦੇ ਦਹਾਕੇ ਦੀ ਗੱਲ ਹੈ ਜਦੋਂ ਇਹ ਡੈਕਾ ਡਿਊਰੇਬਲਿਨ ਤੇ ਡੈਨਾਬੋਲ ਦੀ ਜਿਹਨੇ ਨਿਜਾਤ ਹੋਈ ਸੀ, ਜਿਹਨੂੰ ਆਪਾਂ Arnold ਟਾਈਮ ਕਹਿ ਦਿੰਦੇ ਆ। ਉਸ ਸਮੇਂ ਵੀ ਡਾਕਟਰ ਹਮੇਸ਼ਾ ਉਸ ਨੂੰ ਦਿੰਦੇ ਸੀਗੇ ਵੀ ਜਿਹਨੂੰ ਗੋਡਿਆਂ ਦੀ ਗਰੀਸ ਦੇ ਵਿੱਚ ਪ੍ਰੋਬਲਮ ਆ। ਅੱਜ ਵੀ ਡਾਕਟਰ ਆਰਥੋ ਵਾਲੇ ਲਿਖਦੇ ਨੇ ਵੀ ਜਿਹੜੇ ਬਜ਼ੁਰਗ ਨੇ ਸੱਤਰ ਸੱਤਰ ਅੱਸੀ ਸਾਲ ਦੇ, ਜਿਨ੍ਹਾਂ ਦੇ ਕਟ ਕਟ ਦੀ ਆਵਾਜ਼ ਆਉਂਦੀ ਹੈ ਜਾਂ ਗੋਡਿਆਂ ਦੇ ਵਿੱਚ ਵੀ ਡੈਕੇ ਦੇ ਜਿਹੜੇ ਇੰਜੈਕਸ਼ਨ ਨੇ ਉਹ ਕੀਤੇ ਜਾਂਦੇ ਨੇ ਇੰਜੈਕਟ। ਤੇ ਦੂਜੀ ਗੱਲ ਹੈ ਜਿਹੜੀ ਟੈਸਟੋਸਟੇਰੋਨ ਹੈ, ਟੈਸਟੋਸਟੇਰੋਨ ਨੇ ਸਿਰਫ ਆਪਾਂ ਐਨਾਬੋਲਿਕਸ ਮਸਲ ਵਧਾਉਣ ਦੇ ਲਈ ਨਹੀਂ ਯੂਜ਼ ਕਰਦੇ। ਟੈਸਟੋਸਟੇਰੋਨ ਦੇ ਵੀ ਆਪਣੇ ਇੱਕ ਹੈਲਥ ਬੈਨੀਫਿਟ ਨੇ। ਜਿਹੜਾ ਮੇਲ ਆਪਣਾ ਹਾਰਮੋਨ ਆ ਮੇਨ ਮੈਨਸ ਦਾ, ਉਹ ਟੈਸਟੋਸਟੇਰੋਨ ਆ, ਫੀਮੇਲ ਦਾ ਐਸਟ੍ਰੋਜਨ ਆ। ਹੁਣ ਦੂਜੇ ਪਾਸੇ ਇਹ ਡਾਕਟਰ ਇਹਨੂੰ ਕਿਸ ਤਰ੍ਹਾਂ ਅ, ਦਿੰਦੇ ਨੇ? ਡਾਕਟਰ ਬੜੀ ਮਿਨੀਮਮ ਡੋਜ਼ ਦਿੰਦੇ ਆ ਵੀ ਇਹ ਜਿਹੜੀ ਅ, ਬੰਦਿਆਂ ਦੇ ਵਿੱਚ ਕੁੜੀਆਂ ਦੇ ਜਿਹੜੇ ਲੱਛਣ ਆ ਜਾਂਦੇ ਆ, ਉਹਨੂੰ ਦੂਰ ਕਰਨ ਦੇ ਲਈ, ਨਪੁੰਸਕਤਾ ਨੂੰ ਦੂਰ ਕਰਨ ਦੇ ਲਈ ਟੈਸਟੋਸਟੇਰੋਨ ਦੇ ਇੰਜੈਕਸ਼ਨ ਉਹ ਡਾਕਟਰ ਪ੍ਰਿਸਕ੍ਰਾਈਬ ਕਰਦੇ ਆ ਵੀ ਇਹਨੂੰ ਤੁਸੀਂ ਸੌ ਐਮ ਐਲ, ਪੰਜਾਹ ਐਮ ਐਲ ਇੱਦਾਂ ਹਫਤੇ 'ਚ ਦੇ ਆ, ਦੋ ਹਫਤੇ ਦੇ ਵਿੱਚ ਡੋਜ਼ਸ ਡਿਵਾਈਡ ਕਰਕੇ ਦਿੰਦੇ ਆ। ਉਹਨੂੰ ਬਾਡੀ ਬਿਲਡਿੰਗ 'ਚ ਦੇਖ ਲਓ, ਮੇਰੇ ਹਿਸਾਬ ਦੇ ਨਾਲ ਕੋਈ ਬਾਡੀ ਬਿਲਡਰ ਐਥਲੀਟ ਆ, ਉਹ ਪੰਜਾਹ ਸੌ ਤਾਂ ਸ਼ੁਰੂ ਹੀ ਨਹੀਂ ਕਰਦਾ, ਉਹ ਢਾਈ ਸੌ ਐਮ ਜੀ ਡੈਕਾ, ਪੰਜ ਸੌ ਐਮ ਜੀ ਇਹ ਟੈਸਟ ਆ, ਮਤਲਬ ਇਸ ਹਿਸਾਬ ਦਾ ਡੋਜ਼ ਆ। ਔਰ ਅ, ਜਦੋਂ ਤਿੰਨ ਚਾਰ ਮਹੀਨੇ ਪੀਕ ਦੇ ਹੁੰਦੇ ਨੇ, ਜਦੋਂ ਕਹਿੰਦੇ ਨੇ ਵੀ ਅਸੀਂ ਬੀਸਟ ਬਣ ਗਏ ਆ, ਉਸ ਟਾਈਮ ਉਸ ਟਾਈਮ ਉਹਨਾਂ ਦਾ ਸਾਢੇ ਸੱਤ ਸੌ ਮਤਲਬ ਅ, ਟੈਸਟਾਂ ਤੱਕ ਚੱਲਿਆ, ਸਾਢੇ ਸੱਤ ਸੌ ਹਜ਼ਾਰ ਹਜ਼ਾਰ ਤੱਕ ਐਮ ਜੀ ਦੀ ਡੋਜ਼ ਇਹਨਾਂ ਨੂੰ ਚਾਹੀਦੀ ਹੁੰਦੀ ਆ। ਹੁਣ ਦੂਜੇ ਪਾਸੇ ਜ- ਇਹ ਉਦੋਂ ਵੀ ਨਹੀਂ ਗੌਰ ਕਰਦੇ ਵੀ ਯਾਰ ਇਹ ਸਾਨੂੰ ਦਿੱਕਤ ਆ ਸਕਦੀ ਹੈ। ਹੁਣ ਜਿਹੜਾ ਬੰਦਾ ਨੈਚੁਰਲ ਆਪਣੀ ਬੋਡੀ ਪੰਜਾਹ ਐਮ ਜੀ ਪਰ ਵੀਕ ਦੇ ਅਕੋਰਡਿੰਗ ਪ੍ਰੋਡਿਊਸ ਕਰਦੀ ਹੈ ਮੇਲ ਹਾਰਮੋਨ, ਹੁਣ ਜਿਹੜਾ ਬੰਦਾ ਇੱਕ ਹਜ਼ਾਰ ਲੈ ਰਿਹਾ, ਆਪਣੀ ਬੋਡੀ ਬੜੀ ਸਮਾਰਟ ਆ, ਉਹਨੇ ਨਾਲ ਹੀ ਉਹ ਕੱਟ ਕਰ ਦੇਣਾ, ਬਣਾਉਣਾ ਬੰਦ ਕਰ ਦੇਣਾ। ਹੁਣ ਉੱਥੇ ਜੇ ਬੰਦ ਕਰਤਾ, ਹੁਣ ਹੋਣਾ ਕੀ ਹੈ? ਬੋਡੀ ਬਣਾ ਨਹੀਂ ਰਹੀ। ਤਿੰਨ ਚਾਰ ਮਹੀਨੇ ਕੋਚ ਨੇ ਦੱਸੇ ਸੀ ਸਾਈਕਲ ਹੈਗੀ ਹੈ ਵੀ ਇਹ ਤੁਸੀਂ ਇਹ ਸ਼ੁਰੂ ਕਰੋਗੇ, ਬੀਸਟ ਬਣ ਜਾਓਗੇ, ਬੜਾ ਤਗੜਾ ਡੋਲਾ ਹੋ ਜਾਣਾ, ਸਿਕਸ ਪੈਕ ਜੋ ਤੁਸੀਂ ਚਾਹੁੰਦੇ ਹੋ, ਮਤਲਬ ਪਰਸਨੈਲਿਟੀ ਇਹੋ ਜਿਹੀ ਨਾ ਟਾਈਗਰ ਸ਼ਰੋਫ ਵੀ ਪਿੱਛੇ ਰਹਿ ਜਾਣਾ।
ਅੱਛਾ,
ਹੁਣ ਉਹਨੇ ਵੀ ਬੰਦ ਕਰਤਾ, ਬੋਡੀ ਨੇ ਵੀ ਬੰਦ ਕਰਤਾ। ਹੁਣ ਦੋਨੇ ਪਾਸੇ ਜਿੰਨਾ ਤੁਹਾਡਾ ਅਠਾਰਾਂ ਉੱਨੀ ਚ ਬਾਈਸੈਪ ਸੀਗਾ, ਉਹ ਜਿੰਨਾ ਚੌਦਾਂ ਪੰਦਰਾਂ ਤੋਂ ਸ਼ੁਰੂ ਕੀਤੇ, ਸਾਢੇ ਤੇਰਾਂ ਤੇ ਆ ਜਾਣਾ, ਐਕਸਰਸਾਈਜ਼ ਲਾਉਣ ਨੂੰ ਦਿਲ ਨਹੀਂ ਕਰਨਾ,
ਦੋਨੇ ਪਾਸੇ ਬੰਨੇ ਬੰਦ ਹੋ ਗਏ। ਕਹਿਣ ਦਾ ਮਤਲਬ ਜਦੋਂ ਦੋਨੇ ਪਾਸੇ ਬੰਨਾ ਬੰਦ ਹੋ ਗਿਆ ਤਾਂ ਜਿਹੜਾ ਤੁਹਾਡਾ ਪਹਿਲਾ ਸਰੀਰ ਸੀ ਉਹ ਵੀ ਖਤਮ ਹੋ ਜਾਣਾ, ਉਸ ਤੋਂ ਵੀ ਥੱਲੇ ਆ ਜਾਣਾ।
ਉਹ ਵੀ ਖਤਮ ਉਹ ਵੀ ਖਤਮ ਹੋ ਜਾਣਾ। ਇਹ ਜਿਹੜੇ ਕਰਦੇ ਨੇ ਜਾਂ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਪਤਾ ਆ। ਹੁਣ ਜਿਹੜੇ ਬੰਦੇ ਨੇ ਕਦੇ ਲਾਇਆ ਹੀ ਨਹੀਂ, ਜਿਹੜੇ ਬੰਦੇ ਨੇ ਇਹ ਉਹਨੂੰ ਖੜਾ ਕਰ ਲਓ, ਉਹ ਹਮੇਸ਼ਾ ਪੂਰਾ ਸਾਲ ਉੱਦਾਂ ਹੀ ਵਰਕਆਊਟ ਲਾਊਗਾ। ਤੇ ਜਿਹੜਾ ਬੰਦਾ ਸਮਾਨ ਲੈ ਕੇ ਜਾਂ ਜਿਹੜੀ ਆਪਾਂ ਅਹ, ਇਹਨਾਂ ਦੀ ਲੈਂਗੁਏਜ ਹੈ ਸਮਾਨ, ਜਿਹਨੂੰ ਆਪਾਂ ਸਟੀਰੋਇਡ ਐਨਾਬੋਲਿਕਸ ਕਹਿੰਦੇ ਆ, ਤੇ ਉਹ ਲਾ ਰਿਹਾ ਵਾ, ਉਹ ਦੋਨੇ ਜ਼ਮੀਨ ਅਸਮਾਨ ਦਾ ਫਰਕ ਹੋਣਾ। ਉਹ ਇੱਕ ਸਾਲ ਸਦੀਵੀਂ ਲਾਉਂਦਾ ਰਹੂਗਾ, ਠੀਕ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਜਿਹੜਾ ਇਹ ਲਾ ਰਿਹਾ, ਉਹ ਜਦੋਂ ਚਾਰ ਮਹੀਨੇ ਖਤਮ ਹੋ ਗਏ, ਉਹ ਸੌ ਕਿਲੋ ਤੱਕ ਪਹੁੰਚਿਆ ਸੀ, ਉਹਦਾ ਦਿਲ ਹੀ ਨਹੀਂ ਕਰਨਾ। ਪਹਿਲੀ ਗੱਲ ਮਸਲ ਮਾਸ ਖਤਮ ਹੋ ਜਾਣਾ ਵਾ, ਫਿਰ ਡੀਐਚਟੀ ਡੀਹਾਈਡਰੋਟੈਸਟੋਸਟੇਰੋਨ ਬਣ ਜਾਣਾ, ਫਿਰ ਬਾਲ ਚਿੱਟੇ ਹੋ ਜਾਣੇ ਆ।
ਹੂੰ ਹਾਂ,
ਫਿਰ ਪਹਿਲੇ ਤਾਂ ਡਿਊਰਿੰਗ ਦੇ ਵਿੱਚ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਆ, ਐਕਨੇ ਹੋ ਗਏ, ਠੀਕ ਹੈ। ਫਿਰ ਆ ਜਿਹੜੀ ਇੰਪੋਟੈਂਸੀ ਦੀ ਜਿਹੜੀ ਹੈਗੀ ਆ ਵੀ ਆਣੀ ਆਣੀ ਆ, ਇਹਦਾ ਕੋਈ ਹੱਲ ਦੱਸਦਾ ਨਹੀਂਗਾ। ਆਫਟਰ ਆਲ ਫਿਰ ਸਾਲ ਬਾਅਦ ਬੰਦਾ ਡਾਕਟਰਾਂ ਦੇ ਧੱਕੇ ਚੜ੍ਹ ਜਾਂਦਾ ਵਾ। ਮਤਲਬ ਕਿਤੇ ਨਾ ਕਿਤੇ ਤੁਸੀਂ ਕੋਈ ਪੈਸੇ ਦੇ ਰਹੇ ਹੋ ਚੀਜ਼ ਨੂੰ ਸਿਹਤ ਵਧੀਆ ਬਣਾਉਣ ਦੇ ਲਈ, ਅਤੇ ਦੂਜੇ ਪਾਸੇ ਤੁਸੀਂ ਉੱਥੋਂ ਆਪਣੀ ਮੌਤ ਹੀ ਮੁੱਲ ਲੈ ਕੇ ਆ ਰਹੇ ਹੋ। ਮਤਲਬ ਇਸ ਤਰ੍ਹਾਂ ਦਾ ਪੈਸੇ ਦੇ ਕੇ ਮੌਤ ਮੁੱਲ ਖਰੀਦਣੀ, ਅੱਜ ਦੀ ਤਰੀਕ 'ਚ ਇਸ ਤਰ੍ਹਾਂ ਦਾ ਚੱਲ ਰਿਹਾ ਬਿਜ਼ਨਸ।
ਤੁਹਾਡੇ ਕਹਿਣ ਦਾ ਮਤਲਬ ਇਹ ਵੀ ਹੈ ਵੀ ਜੇਕਰ ਕਿਸੇ ਨੇ ਬਾਡੀ ਬਿਲਡਿੰਗ ਕਰਨੀ ਹੈ, ਜੇਕਰ ਕਿਸੇ ਨੇ ਸਟੇਜ 'ਤੇ ਚੜ੍ਹਨਾ ਹੈ, ਤਾਂ ਮੇਰੇ ਹਿਸਾਬ ਦੇ ਨਾਲ ਨਹੀਂ ਵੀ ਉਸ ਨੂੰ, ਜਿਸ ਤਰ੍ਹਾਂ ਤੁਸੀਂ ਦੱਸਿਆ ਸਪਲੀਮੈਂਟ ਹੋ ਗਿਆ ਜਾਂ ਸਟੀਰੋਇਡ ਹੋ ਗਿਆ, ਇਸ ਨੂੰ ਯੂਜ਼ ਕੀਤੇ ਉਹ ਚੜ੍ਹ ਸਕਦਾ ਹੈ।
ਬਿਲਕੁਲ ਵੀ ਭਾਜੀ ਪੋਸੀਬਲ ਹੈ ਨਹੀਂਗਾ।
ਨਹੀਂ, ਕਈ ਲੋਕ ਕਹਿੰਦੇ ਨੇ ਕਿ ਮੈਂ ਤਾਂ ਨੈਚੁਰਲ ਹਾਂ।
ਉਹ ਸਿਰਫ ਆਪਣੀ ਫੈਨ ਫੋਲੋਇੰਗ ਵਧਾ ਰਹੇ ਨੇ ਜਾਂ ਆਪਣੇ ਜਿਹੜੇ ਇੰਸਟਾਗ੍ਰਾਮ ਫੋਲੋਅਰਸ ਨੇ ਉਹਨਾਂ ਨੂੰ ਵਧਾ ਰਹੇ ਨੇ, ਕਿਉਂਕਿ ਨੈਚੁਰਲ ਦਾ
ਹਾਂ, ਹੁਣ ਕਮੈਂਟਾਂ ਦੇ ਵਿੱਚ ਤਾਂ ਕਈ ਲੋਕ ਤੁਹਾਨੂੰ ਵੀ ਕਹਿਣਗੇ ਵੀ ਤੁਸੀਂ ਵੀ ਕੰਪੀਟੀਸ਼ਨ ਬਹੁਤ ਸਾਰੇ ਖੇਡਿਆ, ਕਹਿੰਦੇ ਕਿ ਇੱਦਾਂ ਹੋ ਨਹੀਂ ਸਕਦਾ, ਤੁਸੀਂ ਵੀ ਬਿਗਨਰ ਹੋ, ਤੁਸੀਂ ਵੀ ਕੁਛ ਨਾ ਕੁਛ ਲਿੱਤਾ ਹੋਣਾ।
ਚਲੋ ਹਰ ਇੱਕ ਦੇ ਕੋਲੋਂ ਇੱਕ ਫੇਸ ਹੁੰਦਾ ਆ ਵੀ ਯਾਰ ਕੋਚ ਦੇ ਜਦੋਂ ਆਪਾਂ ਨੂੰ ਨੌਲੇਜ ਨਹੀਂ ਹੈਗੀ, ਜਦੋਂ ਕੋਚ ਨੇ ਕਿਹਾ ਵੀ ਇਹ ਕਰ ਲਓ, ਅਸੀਂ ਵੀ ਕਰ ਲਿਆ।
ਹੂੰ
ਲੇਕਿਨ ਜਦੋਂ ਨੌਲੇਜ ਹੈ ਉਦੋਂ ਬੰਦ ਕਰ ਦਿਓ ਨਾ, ਉਦੋਂ ਕਿਉਂ ਅੱਜ ਕਿਉਂ?
ਹੂੰ
ਹੁਣ ਮੈਂ ਮਤਲਬ ਮੇਰੇ ਹਿਸਾਬ ਦੇ ਨਾਲ ਮੈਂ ਸਤਾਰਾਂ ਸਾਲ ਤੋਂ ਐਕਸਰਸਾਈਜ਼ ਲਾ ਰਿਹਾ ਵਾਂ। ਅੱਜ ਉਮਰ ਮੈਨੂੰ ਘੱਟੋ ਘੱਟ ਵੀ ਉਸ ਹਿਸਾਬ ਨਾਲ ਲਾ ਲਓ ਤੇਈ ਸਾਲ ਹੋ ਗਏ, ਵੀਹ ਪੱਚੀ ਸਾਲ ਐਕਸਰਸਾਈਜ਼ ਲਾਉਂਦੇ ਨੂੰ, ਠੀਕ ਹੈ, ਚਾਲੀ ਦੇ ਕਰੀਬ ਮੇਰੀ ਉਮਰ ਆ।
ਹੂੰ
ਮੈਂ ਅੱਜ ਵੀ ਇੱਕ ਸੌ ਚਾਲੀ ਦੀ ਬੈਂਚ ਲਾ ਲੈਂਦਾ ਆ, ਠੀਕ ਹੈ।
ਹੂੰ
ਹੁਣ ਜਿੰਨੇ ਮੈਂ ਦੇਖਦਾ ਵਾਂ ਮੁੰਡੇ ਜਿਹੜੇ ਆਰਟੀਫਿਸ਼ੀਅਲ ਲੈ ਕੇ ਆਉਂਦੇ ਨੇ ਜਾਂ ਪ੍ਰੀ ਵਰਕਆਊਟ, ਪੂਰੇ ਜਿੰਮ ਦੇ ਵਿੱਚ ਦੋ ਢਾਈ ਸੌ ਬੱਚਿਆਂ ਦੇ ਵਿੱਚ ਸੌ ਤੋਂ ਉੱਪਰ ਨਹੀਂ ਕੋਈ ਪਾਰ ਜਾ ਰਿਹਾ।
ਹੂੰ
ਜੇ ਕੋਈ ਕਿਸੇ ਦੇ ਮਾਈਂਡ ਦੇ ਵਿੱਚ ਆ ਜਾਣਾ ਵਾ ਵੀ ਯਾਰ ਮੈਂ ਵਧਾਉਣੀ ਆ, ਉਹ ਫਿਰ ਬੈਠੇ ਨੇ ਸ਼ਿਕਾਰੀ ਵੀ ਤੈਨੂੰ ਪਤਾ ਉਹ ਕੀ ਲੈ ਰਿਹਾ, ਮੈਂ ਦੱਸਦਾ ਕੀ ਲੈ ਰਿਹਾ, ਇੱਧਰ ਆ ਲਿਆ ਤਿੰਨ ਹਜ਼ਾਰ ਰੁਪਈਆ।
ਹੂੰ ਹੂੰ ਹੂੰ
ਮਤਲਬ ਮੈਨੂੰ ਨਹੀਂ ਪਤਾ ਲੱਗਣਾ ਵੀ ਮੇਰੇ ਨਾਮ 'ਤੇ ਵੀ ਬਿਜ਼ਨਸ ਹੋਣਾ ਸ਼ੁਰੂ ਹੋ ਗਿਆ।
ਅੱਛਾ, ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੈਸਾ ਦੇ ਕੇ ਮੌਤ ਲੈ ਕੇ ਆ ਰਹੇ ਨੇ, ਹਨਾ, ਔਰ ਇੰਨੀਆਂ ਮੌਤਾਂ ਹੋ ਰਹੀਆਂ, ਇੰਨੀਆਂ ਜਾਨਾਂ ਜਾ ਰਹੀਆਂ, ਇਹ ਖਾਲੀ ਇੰਡੀਆ ਦੇ ਨਹੀਂ, ਬਾਹਰ ਵਰਲਡ ਦੇ ਵਿੱਚ ਵੀ ਹੋ ਰਹੀਆਂ ਨੇ, ਆਊਟ ਆਫ ਕੰਟਰੀ ਦੇ ਵਿੱਚ, ਹਨਾ, ਤੇ ਕਿਉਂ ਇਹਦੇ 'ਚ ਰੋਕਥਾਮ ਨਹੀਂ ਕੀਤੀ ਜਾ ਰਹੀ?
ਹੂੰ ਹੂੰ ਬਿਲਕੁਲ।
ਕਿਉਂ ਇਹ ਸ਼ਰੇਆਮ ਵਿਕ ਰਿਹਾ? ਜਾਂ ਕਿਉਂ ਕਈ ਲੋਕ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੈਸਾ ਦੇ ਕੇ ਕਿਤੋਂ ਵੀ ਲੈ ਕੇ ਆ ਜਾਂਦੇ ਨੇ, ਇਹਨਾਂ 'ਤੇ ਰੋਕਥਾਮ ਨਹੀਂ ਲੱਗਣੀ ਲੱਗਣੀ ਚਾਹੀਦੀ?
ਦੇਖੋ, ਰੋਕਥਾਮ ਜ਼ਰੂਰ ਲੱਗਣੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਖਾਸ ਤੌਰ 'ਤੇ ਹੁਣ ਉਹਨਾਂ ਨੇ ਵੀ ਕਿਹਾ ਵੀ ਜਿੰਨੇ ਵੀ ਸਪਲੀਮੈਂਟ ਆਉਣਗੇ ਅਸੀਂ ਚੈੱਕ ਕਰਾਂਗੇ ਜਾਂ ਦੁਕਾਨਾਂ ਦੇ ਉੱਪਰ ਇਹ ਚੀਜ਼ਾਂ ਨਹੀਂ ਮਿਲਣੀਆਂ ਹੁਣ ਆਮ। ਲੇਕਿਨ ਦੂਜੇ ਪਾਸੇ ਜਿਹੜੀਆਂ ਇਹ ਚੀਜ਼ਾਂ ਤਿਆਰ ਹੋ ਰਹੀਆਂ, ਉਹ ਅੰਡਰਗਰਾਊਂਡ ਲੈਬ ਦੇ ਵਿੱਚ ਤਿਆਰ ਹੋ ਰਹੀਆਂ ਨੇ। ਲੇਬਲਿੰਗ ਕੁਛ ਹੋਰ ਹੈ, ਸਮਾਨ ਕੁਛ ਹੋਰ ਹੈ।
ਹੂੰ
ਔਰ ਦੂਜੇ ਪਾਸੇ ਜੇ ਆਪਾਂ ਬਾਹਰ ਦੀ ਗੱਲ ਕਰ ਲਈਏ, ਬਾਹਰ ਦੇ ਵਿੱਚ ਫਿਰ ਵੀ ਰੇਸ਼ੋ ਕਿਤੇ ਨਾ ਕਿਤੇ ਘੱਟ ਆ, ਔਰ ਆਪਣੇ ਜਿਹੜੇ ਇੰਡੀਅਨ ਐਥਲੀਟ ਨੇ ਔਰ ਬਾਹਰ ਦੇ ਐਥਲੀਟ ਦਾ ਮੁਕਾਬਲਾ ਹੀ ਕੋਈ ਨਹੀਂ ਹੈਗਾ। ਉਹ ਇਸ ਕਰਕੇ ਨਹੀਂ ਹੈਗਾ ਕਿਉਂਕਿ ਉਹ ਫਿਰ ਵੀ ਦੇਖੋ ਹਰ ਚੀਜ਼ ਨਾਪ ਤੋਲ ਕੇ ਖਾ ਰਹੇ ਨੇ ਵੀ ਉਹਨਾਂ ਨੇ ਢਾਈ ਸੌ ਗ੍ਰਾਮ ਇਹ ਲੈਣਾ, ਢਾਈ ਸੌ ਇਹ ਲੈਣਾ, ਢਾਈ ਸੌ। ਆਪਣੇ ਇੱਥੇ ਜੋ ਚੱਲਦਾ ਵਾ ਖੁੱਲ੍ਹਾ ਹੀ ਚੱਲਦਾ ਜਾਂ ਤਾਂ ਬਿਲਕੁਲ ਨਹੀਂ ਚੱਲਦਾ, ਇਸ ਤਰ੍ਹਾਂ ਦਾ ਸਿਸਟਮ ਆ।
ਹੂੰ ਹੂੰ
ਹੁਣ ਜੇ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਆ ਜਿਨ੍ਹਾਂ ਨੇ ਇੱਕ ਇੱਕ ਚੀਜ਼ ਨਾਪ ਕੇ ਬਲੱਡ ਵਰਕ ਕੀਤਾ ਵਾ, ਹਰ ਚੀਜ਼ ਨਾਪ ਤੋਲ ਕੇ ਕੀਤੀ, ਜਦ ਉਹਨਾਂ ਨੂੰ ਹਾਰਟ ਅਟੈਕ ਆ ਰਹੇ ਨੇ ਔਰ ਆਪਣੇ ਵਾਲਿਆਂ ਨੂੰ ਆ ਰਹੇ ਨੇ, ਫਿਰ ਵੀ ਨਹੀਂ ਸੋਚਦੇ ਯਾਰ ਕਿਤੇ ਨਾ ਕਿਤੇ ਕਮੀ ਜ਼ਰੂਰ ਹੈਗੀ, ਸਾਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਹੁਣ ਬਿਜ਼ਨਸ ਕਿਵੇਂ ਚੱਲ ਰਿਹਾ, ਤੁਸੀਂ ਸੋਸ਼ਲ ਮੀਡੀਆ ਦੇਖਿਆ ਹੋਊਗਾ, ਨੈਚੁਰਲ ਐਥਲੀਟ ਚੱਲ ਰਹੇ ਨੇ ਅੱਜ ਕੱਲ੍ਹ। ਇਹ ਨਹੀਂ ਚੱਲ ਰਿਹਾ ਵੀ ਰਿਪਡ ਵਾਲੇ ਜਾਂ ਸਿਕਸ ਪੈਕ ਵਾਲੇ ਜਾਂ ਕੁਛ ਹੈ।
ਅੱਜ ਕੱਲ੍ਹ ਲਿਖਿਆ ਹੁੰਦਾ ਕਿਸੇ ਦੀ ਵੀ ਤੁਸੀਂ ਪ੍ਰੋਫਾਈਲ ਖੋਲ੍ਹ ਲਓ ਵੀ ਨੈਚੁਰਲ ਐਥਲੀਟ, ਅਗਲਾ ਕਹਿੰਦਾ ਵੀ ਇਹ ਬੰਦਾ ਨੈਚੁਰਲ ਆ, ਇਹੀ ਮੈਨੂੰ ਸਹੀ ਗਾਈਡ ਕਰ ਸਕਦਾ, ਬਾਕੀ ਤਾਂ ਉਹ ਦੂਜੇ ਹੀ ਨੇ ਵੇ ਪ੍ਰੋਟੀਨ, ਸਪਲੀਮੈਂਟ, ਸਟੀਰੋਇਡ ਇੱਧਰ ਵਾਲੇ ਨੇ। ਉਹ ਨੈਚੁਰਲਾਂ ਨੇ ਵੀ ਨੈਚੁਰਲ ਥੋੜ੍ਹੀ ਬਣਾਈ ਆ। ਇਹ ਤਾਂ ਭਲੇ ਮਾਨਸ ਲੋਕਾਂ ਨੂੰ ਸੋਚਣਾ ਚਾਹੀਦਾ ਵਾ ਵੀ ਭਾਈ ਕਿਸੇ ਕੋਲੇ ਪੰਦਰਾਂ ਪੰਦਰਾਂ ਸਾਲ ਲਾਉਣ ਦਾ ਟਾਈਮ ਹੈ ਨਹੀਂ ਗਾ। ਉਹ ਦਾਰਾ ਸਿੰਘ ਦਾ ਜ਼ਮਾਨਾ ਹੀ ਚਲਾ ਗਿਆ, ਗਾਮਾ ਪਹਿਲਵਾਨ, ਠੀਕ ਹੈ, ਜਿਨ੍ਹਾਂ ਨੇ ਸਿਰਫ ਮਿਹਨਤ 'ਤੇ ਫੋਕਸ ਰੱਖਿਆ, ਨੈਚੁਰਲ ਡਾਈਟ ਖਾਧੀ ਆ, ਉਹ ਐਂਡਲੇ ਟਾਈਮ ਤੱਕ ਵੀ ਆਪਦੇ ਪੂਰੀ ਉਮਰ ਹੰਢਾ ਕੇ ਗਏ ਆ।
ਹਾਂ।
ਕੋਈ ਹੈਲਥ ਕੰਪਲੀਕੇਸ਼ਨ ਨਹੀਂ ਸੁਣਿਆ, ਕੋਈ ਆਪਾਂ ਇਹ ਸੁਣਿਆ ਨਹੀਂ ਵੀ ਕੁਸ਼ਤੀ ਲੜਦੇ ਮੋਢਾ ਉਤਰ ਗਿਆ ਹੋਵੇ, ਕੁਸ਼ਤੀ ਲੜਦੇ ਹੋਏ ਹਾਰਟ ਅਟੈਕ ਆ ਗਿਆ ਹੋਵੇ। ਖੁਰਾਕਾਂ 'ਚ ਵੀ ਕਮੀ ਆ, ਮਤਲਬ ਖੁਰਾਕਾਂ ਵੱਲ ਵੀ ਪੈਸਾ ਮੁੱਖ ਆ, ਇੱਧਰ ਜਿਹੜੇ ਤੁਸੀਂ ਕੰਪੀਟੀਸ਼ਨ ਲੜ ਰਹੇ ਹੋ ਵੀ ਪੈਸਾ ਮੁੱਖ ਹੈ, ਔਰ ਕਿਤੇ ਨਾ ਕਿਤੇ ਪੈਸੇ ਨੂੰ ਰੱਖ ਕੇ ਦੂਜੇ ਦੀ ਤਾਂ ਜ਼ਿੰਦਗੀ ਦੀ ਪਰਵਾਹ ਹੀ ਨਹੀਂ ਕਰਦੇ।
ਹੂੰ।
ਇਹ ਇਹ ਵੀ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਯਾਰ ਤੁਸੀਂ ਹਮੇਸ਼ਾ ਉਹ ਚੀਜ਼ ਕਿਸੇ ਨੂੰ ਰਿਕਮੈਂਡ ਕਰੋ। ਮੈਂ ਟ੍ਰੇਨਰ ਨੂੰ ਵੀ ਖਾਸ ਕਹਿ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਯਾਰ ਉਹ ਚੀਜ਼ ਹੀ ਦੱਸਿਆ ਕਰੋ ਆਪਣੇ ਕਲਾਇੰਟ ਨੂੰ ਕਿ ਜਿਹੜੀ ਤੁਸੀਂ ਆਪਦੇ ਪਰਿਵਾਰਕ ਮੈਂਬਰ ਨੂੰ ਵੀ ਦੇ ਸਕੋ, ਜਿਹਨੂੰ ਸੋਚਣਾ ਨਾ ਪਵੇ ਕਿ ਯਾਰ ਮੈਂ ਇਹਨੂੰ ਸਹੀ ਦੇ ਰਿਹਾ ਜਾਂ ਗਲਤ ਦੇ ਰਿਹਾ ਵਾਂ।
ਅੱਛਾ, ਮੈਨੂੰ ਇੱਕ ਚੀਜ਼ ਜ਼ਰੂਰ ਦੱਸੋ, ਜਿਸ ਤਰ੍ਹਾਂ ਵਰਿੰਦਰ ਘੁੰਮਣ ਦੇ ਮਸਲ ਦਾ ਆਪਰੇਸ਼ਨ ਕਰਵਾਉਣ ਗਏ ਸੀਗੇ ਹਨਾ, ਮਸਲ ਕਹਿੰਦੇ ਵੀ ਕਾਫੀ ਪੰਪ ਹੋ ਗਿਆ ਸੀ, ਇਹ ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਜ਼ਰੂਰ ਪਤਾ ਲੱਗੇ।
ਦੇਖੋ, ਜਦੋਂ ਆਪਾਂ ਵਰਕਆਊਟ ਲਾਉਂਦੇ ਹਾਂ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਆਪਾਂ ਵਰਕਆਊਟ ਸ਼ੁਰੂ ਕਰਦੇ ਹਾਂ, ਸ਼ੁਰੂ ਦੇ ਪੰਦਰਾਂ ਕੁ ਵੀਹ ਮਿੰਟ ਬਾਅਦ ਆਪਣੀ ਬੋਡੀ ਵਾਰਮ ਅਪ ਹੋ ਜਾਂਦੀ ਹੈ। ਵਾਰਮ ਅਪ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਆਪਣੀ ਬੋਡੀ ਦੇ ਵਿੱਚ ਐਨ ਓ ਟੂ ਪ੍ਰੋਡਕਸ਼ਨ, ਜਿਹਨੂੰ ਆਪਾਂ ਐਨ ਓ ਟੂ ਪ੍ਰੋਡਕਸ਼ਨ, ਜਿਹਨੂੰ ਆਪਾਂ ਨਾਈਟ੍ਰੋਕਸਾਈਡ ਬੂਸਟ ਕਹਿੰਦੇ ਹਾਂ, ਜੋ ਆਪਣਾ ਆਰਟੀਫਿਸ਼ੀਅਲ ਪੰਪ ਜਿਹਨੂੰ ਕਹਿੰਦੇ ਹਾਂ, ਉਹ ਐਕਚੁਅਲ ਹੁੰਦਾ ਕੀ ਹੈ, ਜਿਹੜੀ ਆਪਣਾ ਬਲੱਡ ਆ ਨਾ, ਉਹ ਮਸਲਾਂ ਦੇ ਵਿੱਚ ਭਰ ਜਾਂਦਾ, ਬਹੁਤ ਜ਼ਿਆਦਾ ਭਰ ਜਾਂਦਾ ਆ, ਜਿਹਨੂੰ ਆਪਾਂ ਕਹਿੰਦੇ ਪੰਪ ਹੋ ਜਾਂਦਾ। ਐਕਸਰਸਾਈਜ਼ ਲਾ ਰਹੇ ਹਾਂ ਤਾਂ ਉਸ ਤੋਂ ਬਾਅਦ ਐਂ ਲੱਗਦਾ ਵੀ ਅੱਜ ਦਾ ਜਿਹੜਾ ਵਰਕਆਊਟ ਸੈਸ਼ਨ ਸੀ ਬੜਾ ਵਧੀਆ ਹੋਇਆ ਵਾ, ਵੀ ਬੋਡੀ 'ਚ ਪੰਪ ਆਇਆ ਵਾ। ਅਤੇ ਜਦੋਂ ਆਪਾਂ ਵਰਕਆਊਟ ਖਤਮ ਹੋ ਗਿਆ, ਫਿਰ ਆਪਾਂ ਨੋਰਮਲੀ ਉੱਦਾਂ ਦੇ ਹੀ ਹੋ ਜਾਂਦੇ ਘਰੇ ਆ ਕੇ ਵੀ ਯਾਰ, ਕਿਉਂਕਿ ਉਹ ਬਲੱਡ ਜਿਹੜਾ ਮਸਲਾ ਜੇ ਹੁਣ ਉਹ ਪੂਰੀ ਬੋਡੀ 'ਚ ਡਿਵਾਈਡ ਹੋ ਗਿਆ, ਫਿਰ ਆਪਣਾ ਪੰਪ ਜਿਹੜਾ ਉਹ ਖਤਮ ਹੋ ਜਾਂਦਾ। ਹੁਣ ਇਹ ਪੰਪਿੰਗ ਨੂੰ ਹੀ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਕੋਈ ਸਪਲੀਮੈਂਟ ਅਸਰ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇਹਦੇ ਨਾਲ ਹੀ ਆਪਾਂ ਰੈਕਗਨਾਈਜ਼ ਕਰਨ ਲੱਗ ਗਏ ਹਾਂ ਵੀ ਜਿਹਨੂੰ ਲੈ ਕੇ ਐਨ ਓ ਟੂ ਪ੍ਰੋਡਕਸ਼ਨ ਬੋਡੀ ਦੇ ਵਿੱਚ ਵੱਧ ਜਾਂਦਾ ਆ, ਨਿਟ੍ਰਿਕ ਆਕਸਾਈਡ ਬਲਾਸਟ ਹੋ ਜਾਂਦਾ ਵਾ, ਉਹ ਆਪਾਂ ਕਹਿੰਦੇ ਹਾਂ ਵਧੀਆ ਸਪਲੀਮੈਂਟ ਆ। ਜਿਹਨੂੰ ਲੈ ਕੇ ਨਹੀਂ ਹੁੰਦਾ, ਉਹ ਆਪਾਂ ਕਹਿੰਦੇ ਯਾਰ ਇਹ ਘਟੀਆ ਸਪਲੀਮੈਂਟ ਆ। ਤੇ ਰਹੀ ਆਪਣੇ ਵਰਿੰਦਰ ਘੁੰਮਣ ਜੀ ਦੀ ਗੱਲ, ਜਿਨ੍ਹਾਂ ਦਾ ਹੋਇਆ ਡੈਥ, ਤੇ ਇਹ ਕਿਤੇ ਨਾ ਕਿਤੇ ਵਿਸ਼ਾ ਹਜੇ ਇਨਵੈਸਟੀਗੇਸ਼ਨ ਦਾ। ਡਾਕਟਰਸ ਨੇ ਤਾਂ ਕਿਹਾ ਕਿ ਹਜੇ ਅਸੀਂ ਮਤਲਬ ਆਪਣੇ ਵੱਲੋਂ ਕਿਹਾ ਵੀ ਸਾਢੇ ਤਿੰਨ ਚਾਰ ਵਜੇ ਤੱਕ ਆਪਾਂ ਆਪਰੇਸ਼ਨ ਕਰਤਾ ਸੀ, ਅਤੇ ਡੇਢ ਦੋ ਘੰਟੇ ਜੱਦੋ ਜਹਿਦ ਕਰਦੇ ਕਰਦੇ ਉਹਨਾਂ ਨੂੰ ਹਾਰਟ ਅਟੈਕ ਹੋਇਆ, ਵੀ ਉਸ ਤੋਂ ਬਾਅਦ ਇਹਨਾਂ ਨੇ ਡੈਥ ਡਿਕਲੇਅਰ ਕੀਤੀ ਹੈ। ਲੇਕਿਨ ਮਾਈਨਰ ਜਿਹਾ ਆਪਰੇਸ਼ਨ ਸੀਗਾ। ਹੁਣ ਕੀ ਗਲਤੀ ਹੋਈ ਹੈ ਇਹ ਪਰਿਵਾਰ ਵਾਲਿਆਂ ਨੂੰ ਪਤਾ ਹੈ, ਜਾਂ ਫਿਰ ਜਿੱਦਾਂ ਆਪਣੇ ਸਿਹਤ ਮੰਤਰੀ ਨੇ ਉਹਨਾਂ ਨੇ ਕਿਹਾ ਵੀ ਜੇ ਪਰਿਵਾਰ ਕਹਿੰਦਾ ਆ ਵੀ ਅਸੀਂ ਜਾਂਚ ਕਰਨੇ ਆ, ਤਾਂ ਫਿਰ ਉਹ ਉਸ ਹਿਸਾਬ ਦੇ ਨਾਲ ਇਨਵੈਸਟੀਗੇਸ਼ਨ ਵੀ ਸ਼ੁਰੂ ਕਰਨਗੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲ ਜਾਏਗਾ ਵੀ ਕੀ ਕਾਰਨ ਰਿਹਾ ਆ ਘੁੰਮਣ ਸਾਹਿਬ ਦੀ ਡੈਥ ਦਾ। ਨੌਜਵਾਨ ਅਸੀਂ ਵੀ ਉਹਨਾਂ ਨੂੰ ਦੇਖ ਕੇ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ ਆ, ਜਿਹੜੇ ਅੱਜ ਕੱਲ੍ਹ ਮੁੰਡੇ ਨੇ ਉਹ ਵੀ ਦੇਖਦੇ ਨੇ ਯਾਰ ਘੁੰਮਣ ਵਰਗਾ ਡੋਲਾ ਚਾਹੀਦਾ। ਮਤਲਬ ਕਿਤੇ ਨਾ ਕਿਤੇ ਧੱਕਾ ਜ਼ਰੂਰ ਲੱਗਿਆ, ਚਾਹੇ ਕਿਸੇ ਨੂੰ ਉਹ ਘੁੰਮਣ ਸਾਹਿਬ ਨੂੰ ਜਾਣਦਾ ਸੀ ਜਾਂ ਨਹੀਂ ਜਾਣਦਾ ਸੀ, ਵੀ ਆਪਣਾ ਇੱਕ ਆਈਡਲ ਸੀ ਯੂਥ ਦਾ ਵੀ ਯਾਰ ਵੈਜੀਟੇਰੀਅਨ ਬੋਡੀ ਬਿਲਡਰ, ਔਰ ਦੂਜੇ ਪਾਸੇ ਇਸ ਤਰ੍ਹਾਂ ਦਾ ਜਿਹੜਾ ਹਾਦਸਾ ਹੋ ਜਾਂਦਾ, ਝਟਕਾ ਹਰ ਇੱਕ ਨੂੰ ਲੱਗਿਆ, ਚਾਹੇ ਤੁਹਾਡੀ ਜਾਣ ਪਹਿਚਾਣ ਹੈ ਜਾਂ ਨਹੀਂ ਹੈ।
ਹੂੰ।
ਸੋ ਬਿਲਕੁਲ ਇਹ ਸੀਗੇ ਵਰੁਣ ਸੱਗਰ, ਜੋ ਕਿ ਕਾਫੀ ਲੰਮੇ ਸਮੇਂ ਤੋਂ ਬਾਡੀ ਬਿਲਡਿੰਗ ਇੰਡਸਟਰੀ ਦੇ ਨਾਲ ਜੁੜੇ ਨੇ ਔਰ ਇਹਨਾਂ ਨੇ ਕਿਹਾ ਕਿ ਜੇਕਰ ਵਰਿੰਦਰ ਘੁੰਮਣ ਦੀ ਗੱਲ ਕਰੀਏ ਤਾਂ ਅ, ਅਸੀਂ ਵੀ ਛੋਟੇ ਹੁੰਦੇ ਉਹਨਾਂ ਨੂੰ ਦੇਖਿਆ ਔਰ ਉਹਨਾਂ ਨੂੰ ਬਹੁਤ ਸਾਰੀ ਨੌਲੇਜ ਸੀ, ਕਿਉਂਕਿ ਕਈ ਸਾਲ ਹੋ ਗਏ ਨੇ, ਕਿਉਂਕਿ ਮਾਈਨਰ ਦਾ ਉਹਨਾਂ ਦਾ ਆਪਰੇਸ਼ਨ ਸੀ, ਸਿਰਫ ਮਾਈਨਰ ਦਾ। ਤਾਂ ਜਿਸ ਤੋਂ ਬਾਅਦ ਅ, ਕਿਹਾ ਜਾ ਰਿਹਾ ਕਿ ਪਰਿਵਾਰ ਦੇ ਵੱਲੋਂ ਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ। ਫਿਲਹਾਲ ਅ, ਜੋ ਫੋਰਟਿਸ ਦੇ ਹਸਪੀਟਲ ਦੇ ਜੋ ਡਾਕਟਰ ਨੇ, ਉਹਨਾਂ ਨੇ ਤਾਂ ਕਿਹਾ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ, ਕਿਉਂਕਿ ਤਿੰਨ ਵਜੇ ਕਹਿੰਦੇ ਨੇ ਆਪਰੇਸ਼ਨ ਹੋਇਆ ਸੀਗਾ, ਤਿੰਨ ਪੈਂਤੀ ਤੇ ਉਹਨਾਂ ਨੂੰ ਹਾਰਟ ਅਟੈਕ ਆਇਆ। ਹਾਲਾਂਕਿ ਇਹ ਤਾਂ ਅ, ਜੋ ਜਾਂਚ ਹੋਏਗੀ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਕਿ ਜੇਕਰ ਇਸ ਬਾਡੀ ਬਿਲਡਿੰਗ ਦੀ ਲਾਈਨ ਦੇ ਵਿੱਚ ਜਾਂ ਕੋਈ ਯੰਗ ਆ ਰਿਹਾ ਜਾਂ ਕੋਈ ਨਵਾਂ ਆ ਰਿਹਾ ਤਾਂ ਸ਼ੋਰਟਕਟ ਨਾ ਅਜਮਾਨ, ਕਿਉਂਕਿ ਸ਼ੋਰਟਕਟ ਤਾਂ ਆਪਾਂ ਜ਼ਰੂਰ ਅਜਮਾ ਰਹੇ ਹਾਂ, ਤਾਂ ਕਿਤੇ ਨਾ ਕਿਤੇ ਪੈਸੇ ਦੇ ਕੇ ਆਪਾਂ ਮੌਤ ਵੀ ਲੈ ਕੇ ਆ ਰਹੇ ਹਾਂ। ਜਿਨ੍ਹਾਂ ਨੂੰ ਨੌਲੇਜ ਨਹੀਂ ਹੈ ਉਹ ਇਸ ਚੀਜ਼ ਵੱਲ ਨਾ ਜਾਣ, ਸਿਰਫ ਨੈਚੁਰਲ ਹੀ ਰਹਿਣ ਤਾਂ ਜ਼ਿਆਦਾ ਵਧੀਆ ਹੈ। ਜਿਹੜਾ Rozana Spokesman, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।